ਕਹ ਰਹੀ ਹੁੰਦਾ ਜਿਹੜਾ ਬੰਦੇ ਦਾ ਸਾਰੇ ਜ਼ਿੰਦਗੀ ਦਾ ਸਹਾਰਾ ਹੁੰਦਾ ਹਾਂਜੀ ਸਰ ਤੁਸੀਂ ਸਾਰਾ ਹੀ ਵੇਚਤਾ ਸਰ ਬੱਚਿਆਂ ਦੀ ਐਜੂਕੇਸ਼ਨ ਵੀ ਤਾਂ ਜ਼ਰੂਰੀ ਸੀ ਫਿਰ ਇਹਨਾਂ ਦੀ ਸਟੱਡੀ ਖਰਾਬ ਹੁੰਦੀ ਸੀ ਫਿਰ ਇੱਕ ਮੇਰੇ ਦੋ ਵਾਰੀ ਐਕਸੀਡੈਂਟ ਹੋ ਗਿਆ ਸੀਗਾ ਤੇ ਬੱਚਾ ਨੂੰ ਸਟੱਡੀ 'ਚ ਵੀ ਮੁਸ਼ਕਲ ਆਉਂਦੀ ਸੀਗੀ ਤੇ ਮੇਰੀ ਡੇਟਮੈਂਟ ਵੀ ਕਰਾਉਣੀ ਇਹਨਾਂ ਨੂੰ ਔਖੀ ਸੀਗੀ ਤੇ ਬਾਅਦ ਚ ਫਿਰ ਅਸੀਂ ਮਕਾਨ ਢੇੜ ਕੇ ਮੇਰੇ ਬੱਚਾ ਨੇ ਫਿਰ ਮੇਰਾ ਵੀ ਖਰਚਾ ਚੱਕਾ ਤੇ ਖੁਦ ਦਾ ਵੀ ਖਰਚਾ ਚੱਕਿਆ ਕੰਮ ਕੀਤਾ ਤੇ ਉਹਨਾਂ ਨੂੰ ਮੈਂ ਕਿਹਾ ਵੀ ਤੁਸੀਂ ਬੱਚੇ ਸੰਭਾਲੋ ਬਾਅਦ ਚ ਉਹਨਾਂ ਦੀ ਟ੍ਰੀਟਮੈਂਟ ਵੀ ਕਰਾਉਂਦੀ ਰਹੀ ਮੈਂ ਗੁਰਦੇ ਦਾ ਇਲਾਜ ਸ਼ੂਗਰ ਦਾ ਇਲਾਜ ਕਰਾਉਂਦੀ ਰਹੀ ਪਰ ਇਲਾਜ ਨਹੀਂ ਹੋਇਆਗਾ ਲੋਕਾਂ ਤੋਂ ਕਰਜਾਂ ਵੀ ਚੱਕਿਆ ਸਮਾਨ ਵੀ ਉਦੋਂ ਥੋੜਾ ਬਹੁਣਾ ਉਦੋਂ ਵੇਚ ਲਿਆ ਸੀਗਾ ਮੈਂ ਕਾਫੀ ਸਮਾਨ ਤੇ ਜਿਹੜਾ ਰਹਿ ਗਿਆ ਫਿਰ ਉਹਨਾਂ ਦੀ ਡੈਥ ਤੋਂ ਬਾਅਦ ਚ ਬੱਚਿਆਂ ਦੀ ਐਜੂਕੇਸ਼ਨ ਵਾਸਤੇ ਵੇਚਿਆ ਮੈਂ ਮੇਰੇ ਪਾਪਾ ਸੀਗੇ ਆਰਮੀ ਦੇ ਵਿੱਚ ਸੂਬੇਦਾਰ ਸੀਗੇ 28 ਸਾਲ ਆਏ ਉਹਨਾਂ ਨੇ ਤੇਰਾ ਸਿੱਖ ਲਾਈ ਦੇ ਵਿੱਚ ਤੇ ਉਹਨਾਂ ਨੇ ਮੈਂ 8ਵੀਂ ਕਲਾਸ ਸੀ ਜਿੱਦੋਂ ਮੇਰੀ ਮੰਮੀ ਦੀ ਡੈਥ ਹੁੰਦੀ ਆ ਤਾਂ ਮੇਰੀ ਐਜੂਕੇਸ਼ਨ ਨਹੀਂ ਹੋ ਪਾ ਰਹੀ ਸੀ ਤੇ ਮੇਰੇ ਪਾਪਾ ਨੇ ਸੈਕੰਡ ਮੈਰਿਜ ਕਰਵਾ ਲਈ ਤਾਂ ਉਦੋਂ ਘਰ ਵਿੱਚ ਬਹੁਤ ਲੜਾਈਆਂ ਝਗੜੇ ਹੋਣ ਲੱਗੇ ਤੇ ਮਦਰ ਕਹਿੰਦੀ ਵੀ ਜਾਂ ਇਹ ਰਹੂਗੀ ਜਾਂ ਮੈਂ ਰਹੂੰਗੀ ਖਵਾਬ ਹੁੰਦਾ ਇਹ ਦੇਖੋ ਖਵਾਬ ਜਿੱਥੇ ਮੇਰੇ ਪਾਦਰ ਸਾਹਿਬ ਡਾਕਟਰ ਸੀ ਕੀ ਬਣਾਉਣਾ ਚਾਹੁੰਦੇ ਹੋ ਡਾਕਟਰ ਬਣਾਉਣਾ ਚਾਹੁੰਦੇ ਹਾਂ ਹਾਂ ਤਾਂ ਵੀਰ ਜੀ ਬਹੁਤ ਸੀਗੇ ਪਰ ਹੁਣ ਦੇਖੋ ਬੱਚਿਆਂ ਦੀ ਜ਼ਿੰਦਗੀ ਮਤਲਬ ਕਿ ਹੁਣ ਐਜੂਕੇਸ਼ਨ ਹੀ ਕਰਾਉਣੀ ਬਹੁਤ ਔਖੀ ਹੈ ਮੈਨੂੰ ਕਿਉਂਕਿ ਹੁਣ ਤੱਕ ਤਾਂ ਮੈਨਾਂ ਕੁਝ ਵੇਚ ਤੱਕ ਅੱਗੇ ਤਾਂ ਕੁਝ ਵੇਚਣ ਨੂੰ ਵੀ ਹੈ ਨਹੀਂ ਪਰ ਸੁਪਨਾ ਸੀ ਵੀ ਮੈਂ ਆਪਣੀ ਬੇਟੀ ਨੂੰ ਇੱਕ ਮਤਲਬ ਕਿ ਆਰਮੀ ਦੇ ਵਿੱਚ ਲਾਵਾਂ ਤੇ ਸਟੱਡੀ ਵੀ ਵਧੀਆ ਕ ਹੁੰਦੀ ਸੀਗੀ ਸਾਡੀ ਪਰ ਵਕਤ ਦਾ ਨਹੀਂ ਪਤਾ ਹੁੰਦਾ ਕਦੋਂ ਬਦਲ ਜਾਂਦਾ ਤਾਂ ਕੰਧ ਹੈ ਹੀ ਨਹੀਂ ਭੈਣੇ ਹਾਂਜੀ ਤੇ ਭੈਣੇ ਰਾਤ ਨੂੰ ਡਰ ਨਹੀਂ ਲੱਗਦਾ ਇਕੱਲਿਆਂ ਨੂੰ ਪਿਆ ਨੂੰ ਲੱਗਦਾ ਵੀਰ ਜੀ ਜਵਾਨ ਬੱਚੇ ਅਗੇ ਤਾਂ ਕੰਦ ਜਮੇ ਡੱਗ ਪਈ ਸੀ। ਹੂੰ ਜਮੇ ਡਿੱਗੀ ਹੋਈ ਸੀ ਤਾਂ ਮੇਰੇ ਬੇਟੇ ਨੇ ਸਕੂਲ ਤੋਂ ਛੁੱਟੀ ਲੈ ਕੇ ਥੋੜੀ ਜੀ ਕੱਢ ਲਈ ਕਿਉਂਕਿ ਸਾਡੇ ਚ ਇੰਨੀ ਪਹੁੰਚ ਨਹੀਂ ਗਈ। ਵੀ ਅਸੀਂ ਮਿਸਤਰੀ ਲਾ ਲਗੇ। ਕੋਈ ਗੱਲ ਇਹ ਪਹਿਣ ਸਮਝ ਸਕਦਾ ਮੈਂ। ਇਹ ਜਿੰਦ ਇਹ ਹਾਲਾਤ ਨੇ ਜ਼ਿੰਦਗੀ ਦੇ ਕੋਈ ਗੱਲ ਨਹੀਂ ਬਾਬਾ ਨਾਨਕ ਛੜਦੀ ਕਲਾ ਕਰੇ। ਹਨੇ ਬੱਚਾ ਨੇ ਸਾਹਮਣੇ ਨਹੀਂ ਮੈਂ ਕਦੇ ਰੋਈ। ਹੂੰ ਦਾ ਮਦਦ ਕੋਈ ਨਹੀਂ ਕਰਦਾ ਕਿ ਹੱਜਕਾਲ ਤੇ ਜੇ ਮੈਂ ਕਹਿੰਦੀ ਹੁੰਦੀ ਸੀ ਵੀ ਐਟਾ ਰੇਟ ਕਹਿੰਦੇ ਸੀ ਕਿ 500 ਰੁਪਏ ਘੱਟ ਕਰ ਲਓ ਜਿਹੜੀ ਮਤਲਬ ਕਿ ਫੈਮਲੀ ਵਧੀਆ ਵੀ ਸੀ ਉਹ ਵੀ ਕਹਿੰਦੇ ਹੁੰਦੇ ਸੀ ਕਿ ਤੁਸੀਂ ਉਹਨਾਂ ਨੂੰ ਮਹਿੰਗੀ ਐਟਾ ਲਾਉਂਦੇ ਆ ਤੁਸੀਂ ਤੁਸੀਂ ਦੱਸਿਆ ਉਹਨਾਂ ਨੂੰ ਵੀ ਮੈਂ ਤਾਂ ਜਵਾਕਾਂ ਦੀ ਫੀਸਾਂ ਭਰਦਿਆਂ ਤਾਂ ਵੇਚ ਰਹੀ ਹਾਂ ਦੱਸਿਆ ਜੀ ਬਿਲਕੁਲ ਪਤਾ ਵੀ ਉਹਨਾਂ ਨੂੰ ਮੇਰੇ ਹਾਲਾਤਾਂ ਦਾ ਫੇਰ ਨਹੀਂ ਅੱਜਕੱਲ ਕੋਈ ਮਦਦ ਨਹੀਂ ਕਰਦਾ ਸ੍ਰੀ ਕਾਲ ਸਫਰਟ ਐਲੀਮੀਨਰ ਜੁੜਿਓ ਤੁਸੀਂ ਤੇ ਮੈਂ ਆਜੋਤ ਕਰੇ ਵਾਲਾ ਅੱਜ ਇੱਕ ਪਰਿਵਾਰ ਦੇ ਨਾਲ ਮਿਲੌਣ ਲੱਗਾ ਇੱਕ ਭੈਣ ਦੇ ਨਾਲ ਮਿਲੌਣ ਲੱਗਾ ਇੱਕ ਭੈਣ ਦੇ ਆਪਣੇ ਬੱਚਿਆ ਦੇ ਲਈ ਆਪਣੇ ਬੇਟੇ ਦੇ ਲਈ ਆਪਣੀ ਬੇਟੀ ਦੇ ਲਈ ਆਪਣੇ ਘਰ ਨੂੰ ਵੇਚ ਦਿੱਤਾ ਆਪਣੇ ਘਰ ਦੀ ਇੱਟ-ਇੱਟ ਵੇਚ ਦਿੱਤੀ ਬੱਤੇ ਵੇਚ ਦਿੱਤੇ ਉਹ ਭੈਣ ਦੇ ਘਰ ਪਹੁੰਚੇ ਆ ਸਭ ਤੋਂ ਪਹਿਲਾਂ ਤਾਂ ਮੈਂ ਇਹ ਘਰ ਦੀ ਤਸਵੀਰ ਕੈਮਰਾਮੈਨ ਨੂੰ ਕਹੂੰਗਾ ਦਿਖਾ ਦਿਓ ਤਾਂ ਘਰ ਦੇ ਹਾਲਾਤ ਇਦਾਂ ਦੇ ਆ ਇਹ ਨਹੀਂ ਲੱਗਦਾ ਵੀ ਇੱਥੇ ਕੋਈ ਰਹਿੰਦਾ ਹੋਣਾ ਗੱਲਬਾਤ ਕਰਨੇ ਉਸ ਭੈਣ ਦੇ ਨਾਲ ਪਣੇ ਸਾਸਰੀ ਕਾਲ ਹਾਂਜੀ ਸਤਿ ਸ਼੍ਰੀ ਅਕਾਲ ਭੈਣ ਠੀਕ ਹੋ ਤੁਸੀਂ ਹਾਂਜੀ ਵਧੀਆ ਹਾਂ ਹਮ ਭੈਣ ਸਭ ਤੋਂ ਪਹਿਲਾਂ ਜਿਵੇਂ ਭੂਮਿਕਾ ਦੇ ਵਿੱਚ ਵੀ ਕਿਹਾ ਸੀ ਤੁਸੀਂ ਆਪਣੇ ਬੱਚਿਆਂ ਦੇ ਲਈ ਹਾਂਜੀ ਇਹ ਸਾਰਾ ਜਿਹੜਾ ਮਕਾਨ ਆਪਾਂ ਪਿੱਛੇ ਦੇਖ ਰਹੇ ਹਾਂ ਢਾ ਤ ਦਿੱਤਾ ਹਾਂਜੀ ਤੁਹਾਡੀ ਏਟ ਏਟ ਬੀਚਤੀ ਇਹ ਗੱਲ ਸੱਚ ਹੈ ਹਾਂਜੀ ਹਮ ਆਜੋ ਭੈਣਾ ਪਤ ਤੁਰ ਫਿਰ ਕੇ ਗੱਲਬਾਤ ਕਰਦੇ ਆ ਤਾਂ ਮੈਂ ਦਰਸ਼ਕਾਂ ਨੂੰ ਦੱਸਦਾ ਵਾਂ ਐ ਭੈਣ ਇਹ ਕਿਹੜੀ ਜਗ੍ਹਾ ਤੇ ਖੜੇ ਆਪਾਂ ਤੇ ਤੁਹਾਡਾ ਨਾਂ ਕੀ ਹੈ ਇੱਧਰ ਨੂੰ ਮੂੰਹ ਕਰਕੇ ਫੇਰ ਦੱਸੋ ਜੀ ਏ ਵੀ ਜੀ ਆਪਾਂ ਕੋਠੇ ਜੂਰਾ ਗੁਰੂ ਸਾਹਿਬ ਦੇ ਨਾਲ ਟਲਮਾ ਚ ਪੈ ਜਾਂਦਾ ਮੈਂ ਚੰਨਜੀਤ ਗੱਲ ਕਰੀ ਜੀ ਹਾਂ ਜੇ ਗੱਲ ਕਰੀਏ ਹਾਂਜੀ ਜਿਹੜੇ ਕਿੰਨੇ ਬੱਚੇ ਐ ਤੇ ਕਿਦੋਂ ਘਰ ਟਾਇਆ ਫਿਰ ਇਹ ਸਾਰਾ ਏ ਵੀ ਜੀ ਮੇਰੇ ਦੋ ਬੇਟੇ ਆ ਤੇ ਬੇਟੀ ਆ ਹੂੰ ਤੇ ਘਰ ਟਾਇਆ ਨੂੰ ਤਾਂ ਹੋ ਗਏ ਮਤਲਬ ਕਿ 2 ਸਾਲ ਹੋ ਗਏ ਹੂੰ ਤੇ ਮਕਾਨ ਕਾਫੀ ਨੀਵਾ ਸੀਗਾ 5 ਸਾਲ ਹੋ ਗਏ ਮੇਰੇ ਹਸਬੰਡ ਦੀ ਡੈਥ ਹੋਈ ਨੂੰ ਹੂੰ ਤੇ ਮਕਾਨ ਕਾਫੀ ਨੀਵਾ ਸੀਗਾ ਜਦੋਂ ਬਾਰਸ਼ ਆ ਜਾਂਦੀਆਂ ਸੀਗਾ ਭਰ ਜਾਂਦਾ ਸੀ ਮਾਨ ਵੀ ਬਹੁਤ ਖਰਾਬ ਹੋ ਜਾਂਦਾ ਸੀਗਾ ਤੇ ਬਾਅਦ ਚ ਫਿਰ ਇੱਕ ਮੇਰੇ ਦੋ ਵਾਰੀ ਐਕਸੀਡੈਂਟ ਹੋ ਗਿਆ ਸੀਗਾ ਤੇ ਬੱਚਾ ਨੂੰ ਸਟੱਡੀ 'ਚ ਵੀ ਮੁਸ਼ਕਲ ਆਉਂਦੀ ਸੀਗੀ ਤੇ ਮੇਰੀ ਡੇਟਮੈਂਟ ਵੀ ਕਰਾਉਣੀ ਇਹਨਾਂ ਨੂੰ ਔਖੀ ਸੀਗੀ ਤੇ ਬਾਅਦ ਚ ਫਿਰ ਅਸੀਂ ਮਕਾਨ ਢੇੜ ਕੇ ਮੇਰੇ ਬੱਚਾ ਨੇ ਫਿਰ ਮੇਰਾ ਵੀ ਖਾਤਾ ਚੱਕਾ ਤੇ ਖੁਦ ਦਾ ਵੀ ਖਰਚਾ ਚੱਕਿਆ ਅੰਦਾ ਭਣੇ ਇੱਕ ਘਰ ਹੀ ਹੁੰਦਾ ਜਿਹੜਾ ਬੰਦੇ ਦਾ ਸਾਰੀ ਜ਼ਿੰਦਗੀ ਦਾ ਸਹਾਰਾ ਹੁੰਦਾ ਹਾਂਜੀ ਸਰ ਤੁਸੀਂ ਸਾਰਾ ਹੀ ਵੇਚਤਾ ਸਰ ਬੱਚਿਆਂ ਦੀ ਐਜੂਕੇਸ਼ਨ ਵੀ ਤਾਂ ਜ਼ਰੂਰੀ ਸੀ ਫਿਰ ਇਹਨਾਂ ਦੀ ਸਟੱਡੀ ਖਰਾਬ ਹੁੰਦੀ ਸੀ। ਹੂੰ ਕਿਉਂਕਿ ਇੱਕ ਸਾਡੇ ਮਤਲਬ ਕਿ ਰਾਤ ਇੱਕ ਮਤਲਬ ਕਿ ਮਕਾਨ ਪਾਇਆ ਹੋਇਆ ਸੀ ਬੈਠ ਕੇ ਇੱਕ ਛੋਟੀ ਜੀ ਫਿਰ ਮੈਂ ਬੱਚਿਆਂ ਨੂੰ ਕਿਹਾ ਵੀ ਆਪਣੀ ਕੋਈ ਹੈਲਪ ਦਾ ਕਰਦਾ ਨਹੀਂ ਐਦੂ ਚੰਗਾ ਵੀ ਆਪਾਂ ਉਹ ਕਮਰੇ ਦੇੜ ਕੇ ਵੇਚ ਦਿੰਨੇ ਆ। ਵੀ ਮੈਂ ਵੀ ਬੈੱਡ ਤੇ ਪਈ ਹੋਈ ਸੀਗੀ। ਹੂੰ ਵੀ ਇਹਦੇ ਚ ਆਪਾਂ ਚਾਰੇ ਜਾਣੇ ਰਹਿ ਪਾਂਗੇ। ਔਰ ਇਹ ਵੀ ਸਾਡੀ ਛੱਤ ਚੋਂਦੀ ਆਗੀ। ਚਾਦਰਾਂ ਤੇ ਪਾਈ ਹੋਈ ਆਗੀ ਸਾਨੂੰ ਦਿੱਕਤ ਬਹੁਤ ਹੁੰਦੀ। ਤਾਂ ਆਜੋ ਆਪਾਂ ਆਪਾਂ ਨਾਲ ਨਾਲ ਇੱਧਰ ਨੂੰ ਜਾਂਦੇ ਆ ਤੇ ਮੈਂ ਤੁਹਾਨੂੰ ਘਰ ਦੀ ਨਾਲ ਨਾਲ ਤਸਵੀਰ ਜ਼ਰੂਰ ਦਿਖਾਉਂਗਾ ਹਾਂਜੀ ਕਿਉਂਕਿ ਇਹ ਉਹ ਲੋਕ ਦੇਖ ਲੈਣ ਜਿਹੜੇ ਬਹੁਤ ਘਰਾ ਦਾ ਮਾਨ ਕਰਦੇ ਆ ਪਰ ਇਹ ਵੀਡੀਓ ਉਹਨਾਂ ਤੱਕ ਵੀ ਪਹੁੰਚਾ ਦਿਓ ਜਿਹੜੇ ਇਸ ਪਰਿਵਾਰ ਦੀ ਮਦਦ ਕਰ ਸਕਣ ਆ ਮੈਂ ਇੱਧਰ ਬੇਨਤੀ ਕਰੂੰਗਾ ਕੈਮਰਾਮੈਨ ਨੂੰ ਆ ਪਿੱਛੇ ਤਸਵੀਰ ਜ਼ਰੂਰ ਦਿਖਾਓ ਜੇ ਭਾਵੇਂ ਇਹ ਵਾਸ਼ਰੂਮ ਬਣਾਇਆ ਹੋਇਆ ਤੁਸੀਂ ਹਾਂਜੀ ਇਹਨੂੰ ਗੇਟ ਨਹੀਂ ਲੱਗਿਆ ਹਾਂਜੀ ਕਰੇ ਜਵਾਨ ਬੱਚੀ ਹੈ ਹਾਂਜੀ ਔਖਾ ਬਹੁਤ ਹੁੰਦਾ ਹੋਊਗਾ ਸਰ ਬਹੁਤ ਔਖਾ ਹੈ ਇਹ ਵੀ ਡਿੱਗਣ ਵਾਲਾ ਹੈ ਕਾਫੀ ਟਾਈਮ ਦਾ ਬਨਾਇਆ ਹੋਇਆ ਨੀਆਂ ਨੂੰ ਆ ਖਰਾਬ ਹੈ ਵੀ ਡਿੱਗਣ ਵਾਲਾ ਲੋਕ ਤਾਂ ਉਹੀ ਕੱਲੀਆਂ ਔਰਤਾ ਵੇਖ ਕੇ ਫਾਇਦਾ ਚੱਕਣ ਦੀ ਕੋਸ਼ਿਸ਼ ਕਰਦੇ ਆ ਮਤਲਬ ਕੱਢਣ ਦੀ ਕੋਸ਼ਿਸ਼ ਕਰਦੇ ਆ ਬਿਲਕੁਲ ਜੀ ਹਮ ਇਹੋ ਜੇ ਸਮਾਜ ਚ ਦਾ ਜੀ ਨੇ ਹੀ ਬਹੁਤ ਔਖਾ ਪਰ ਮੈਂ ਫੇਰ ਵੀ ਕਿਹਾ ਮੈਂ ਆਪਦੇ ਬੱਚੇ ਨਹੀਂ ਛੱਡ ਜਾਨਾ ਇਹਨਾਂ ਦੀ ਐਜੂਕੇਸ਼ਨ ਜ਼ਰੂਰ ਕਰਵਾਉਂਗੀ ਪੈਣ ਤੁਹਾਡੇ ਹਸਬੰਡ ਕੀ ਕੰਮ ਕਰਦੇ ਸੀ ਤੇ ਉਹਨਾਂ ਦੀ ਡੈਥ ਕਿਵੇਂ ਹੁੰਦੀ ਆ ਸਾਰਾ ਡਾਕਟਰ ਸੀਗੇ ਉਹਨਾਂ ਮਤਲਬ ਕੋਈ ਫਾਰਮਾਸਿਸਟਰ ਵੀ ਫਾਰਮੇਸੀ ਕੀਤੀ ਸੀ ਉਹਨਾਂ ਦੀ ਹੂੰ ਔਰ ਉਹਨਾਂ ਨੇ ਉਧਰ ਜੋਬ ਨਹੀਂ ਕੀਤੀ ਕਿਉਂਕਿ ਉਹ ਓਹ ਜ਼ਿਆਦਾ ਬਿਮਾਰ ਰਹਿਣ ਲੱਗ ਗਏ ਸੀਗੇ ਜੀ ਤਾਂ ਇੰਨੇ ਕੁ ਜ਼ਿਆਦਾ ਬਿਮਾਰ ਸੀ ਉਹਨਾਂ ਨੂੰ ਗੁਰਦਿਆਂ ਦੀ ਪ੍ਰੋਬਲਮ ਵੀ ਸੀਗੀ ਤੇ ਸ਼ੂਗਰ ਵੀ ਇੰਨੀ ਜ਼ਿਆਦਾ ਸੀ ਤਿੰਨ ਟਾਈਮ ਇਨਸੁਲਿਨ ਲੈਂਦੇ ਸੀਗੇ ਉਹ ਹੂੰ ਫਿਰ ਬਾਅਦ ਚ ਉਹਨਾਂ ਨੇ ਵੀ ਉਹ ਪ੍ਰਾਈਵੇਟ ਜੋਬ ਕੀਤੀ ਵੈਟਨਰੀ ਦੇ ਵਿੱਚ ਹੂੰ ਤੇ ਜਦ ਤੱਕ ਜਿੰਨਾ ਟਾਈਮ ਹੋਈ ਉਹਨਾਂ ਤਾਂ ਜੋਬ ਉਹਨਾਂ ਟਾਈਮ ਕੀਤੀ ਬਾਅਦ ਚ ਉਹਨਾਂ ਨੇ ਕਿਹਾ ਵੀ ਮੈਥੋਂ ਜੋਬ ਨਹੀਂ ਹੁੰਦੀਗੀ ਹੂੰ ਅਸੀਂ ਬਾਹਰ ਰਹਿ ਕੇ ਜੌਬ ਕੀਤੀ ਸੀ ਬਾਅਦ ਚ ਅਸੀਂ ਪਰਾਣਾ ਘਰ ਸੀ ਬਜ਼ੁਰਗਾਂ ਦਾ ਉੱਥੇ ਆ ਗਏ ਕਿਉਂਕਿ ਉਸ ਟਾਈਮ ਤੇ ਉਹਨਾਂ ਨੂੰ ਲੋਅ ਸ਼ੂਗਰ ਦੇ ਅਟੈਕ ਜ਼ਿਆਦਾ ਹੋਣ ਲੱਗ ਗਏ ਸੀ ਬੇਹੋਸ਼ ਹੋ ਜਾਂਦੇ ਸੀ ਫਿਰ ਮੈਂ ਖੁਦ ਕੰਮ ਕੀਤਾ ਤੇ ਉਹਨਾਂ ਨੂੰ ਮੈਂ ਕਿਹਾ ਵੀ ਤੁਸੀਂ ਬੱਚੇ ਸੰਭਾਲੋ ਬਾਅਦ ਚ ਉਹਨਾਂ ਦੀ ਟ੍ਰੀਟਮੈਂਟ ਵੀ ਕਰਾਉਂਦੀ ਰਹੀ ਮੈਂ ਗੁਰਦਿਆਂ ਦਾ ਇਲਾਜ ਸ਼ੂਗਰ ਦਾ ਇਲਾਜ ਕਰਾਉਂਦੀ ਰਹੀ ਪਰ ਇਲਾਜ ਨਹੀਂ ਹੋਇਆਗਾ ਲੋਕਾਂ ਤੋਂ ਕਰਜ਼ਾ ਵੀ ਚੱਕਿਆ ਸਮਾਨ ਵੀ ਉਦੋਂ ਥੋੜਾ ਭੋਣਾ ਉਦੋਂ ਵੇਚ ਲੈ ਸੀਗਾ ਮੈਂ ਕਾਫੀ ਸਮਾਨ ਤੇ ਜਿਹੜਾ ਰਹਿ ਗਿਆ ਫਿਰ ਉਹਨਾਂ ਦੀ ਡੈਥ ਤੋਂ ਬਾਅਦ ਚ ਬੱਚਿਆਂ ਦੀ ਐਜੂਕੇਸ਼ਨ ਵਾਸਤੇ ਵੇਚਿਆ ਮੈਂ ਕਿਉਂਕਿ ਮੈਂ ਬੱਚਾ ਨੂੰ ਇਕੱਲੇ ਛੱਡ ਕੇ ਤਾਂ ਕਿਤੇ ਕਮਾ ਨਹੀਂ ਸਕਦੀ ਸੀ ਇਹਨਾਂ ਦੇ ਦਾਦਾ ਦਾਦੀ ਵੀ ਹੈ ਨਹੀਂ ਉਹ ਪਹਿਲਾਂ ਗੁজার ਗਏ ਸੀਗੇ ਔਰ ਹੋਰ ਕੋਈ ਸਹਾਰਾ ਨਹੀਂ ਸੀ ਜੰਦ ਨੂੰ ਹਾਂ ਤੁਹਾਡੇ ਵੀ ਇੱਕ ਪਰਿਵਾਰ ਦੀ ਗੱਲ ਕਰ ਲਈਏ ਉਹ ਕਿੰਨਾ ਸੌਖਾ ਉਹ ਤਾਂ ਦੇਖੋ ਜੀ ਕੀ ਸਥਿਤੀ ਕਨੀਓ ਉਹ ਐ ਸੀਗਾ ਵੀ ਮੇਰੇ ਪਾਪਾ ਸੀਗੇ ਆਰਮੀ ਦੇ ਵਿੱਚ ਸੂਬੇਦਾਰ ਸੀਗੇ 28 ਸਾਲ ਆਏ ਉਹਨਾਂ ਨੇ ਤੇਰਾ ਸਿੱਖਲਾਈ ਦੇ ਵਿੱਚ ਤੇ ਉਹਨਾਂ ਨੇ ਮੈਂ 8ਵੀਂ ਕਲਾਸ 'ਚ ਸੀ ਜਦੋਂ ਮੇਰੀ ਮੰਮੀ ਦੀ ਡੈਥ ਹੁੰਦੀ ਆ ਹਾਂ ਤਾਂ ਮੇਰੀ ਐਜੂਕੇਸ਼ਨ ਨਹੀਂ ਹੋ ਪਾ ਰਹੀ ਜੀ ਤਾਂ ਮੇਰੇ ਪਾਪਾ ਨੇ ਸੈਕੰਡ ਮੈਰਿਜ ਕਰਵਾ ਲਈ ਤਾਂ ਉਦੋਂ ਘਰ ਵਿੱਚ ਬਹੁਤ ਲੜਾਈਆਂ ਝਗੜੇ ਹੋਣ ਲੱਗੇ ਤੇ ਮਦਰ ਕਹਿੰਦੀ ਵੀ ਜਾਂ ਇਹ ਰਹੂਗੀ ਜਾਂ ਮੈਂ ਰਹੂੰਗੀ ਵੀ ਬੇਟੀ ਨੂੰ ਵਿਆਹ ਦੇ ਫਿਰ ਉਹਨਾਂ ਨੇ ਮੇਰੀ ਮੈਰਿਜ ਕਰਤੀ ਸੀ ਮੈਂ 10th ਦੇ ਪੇਪਰ ਮੈਰਿਜ ਕਰਵਾ ਕੇ ਦਿੱਤੇ ਕਿੰਨੀ ਉਮਰ ਸੀ ਜਦੋਂ ਤੁਹਾਡਾ ਵਿਆਹ ਹੁੰਦਾ ਉਦੋਂ 10th ਦੇ ਪੇਪਰ ਵਿੱਚ ਦੇਖ ਲਓ ਕਿੰਨੀ ਕ ਹੋ ਗਈ ਲੱਛੀ ਦੀ ਉਮਰ 15 16 ਸਾਲਾਂ ਦੀ ਹੋਵਾਂਗੀ 16 17 ਸਾਲ ਸੀ 16 ਕੇ ਸਾਲ ਦਾ ਹਾਂਜੀ ਤਪੈਣ ਕਦੇ ਸੋਚਿਆ ਸੀ ਕਦੇ ਇਹੋ ਜਿਹੇ ਹਾਲਾਤ ਆ ਜਾਣਗੇ ਜਿਨ੍ਹਾਂ ਨੇ ਮੁੱਠੀਆਂ ਨਾਲ ਖਾਦਾ ਚੁੰਡੀਆਂ ਨਾਲ ਖਾਣਾ ਪੈ ਜਾਊਗਾ ਨਹੀਂ ਜੀ ਨਹੀਂ ਜੀ ਮੇਰੇ ਪਾਪਾ ਦਾ ਸੁਪਨਾ ਸੀ ਵੀ ਮੈਂ ਆਪਣੀ ਬੇਟੀ ਨੂੰ ਇੱਕ ਮਤਲਬ ਕਿ ਆਰਮੀ ਦੇ ਵਿੱਚ ਲਾਵਾਂ ਤੇ ਸਟੱਡੀ ਵੀ ਵਧੀਆ ਕੁ ਹੁੰਦੀ ਸੀਗੀ ਸਾਡੀ ਪਰ ਵਕਤ ਦਾ ਨਹੀਂ ਪਤਾ ਹੁੰਦਾ ਕਦੋਂ ਬਦਲ ਜਾਂਦਾ ਹੈ ਨਾ ਹੂੰ ਬਾਦ ਚੋ ਫਿਰ ਜਦੋਂ ਮੇਰੀ ਮੈਰਿਜ ਹੋਈ ਤਾਂ ਮੇਰੇ ਹਸਬੰਦ ਨੂੰ ਉਦੋਂ ਮੈਨੂੰ ਪਤਾ ਨਹੀਂ ਚੱਲਿਆ ਵੀ 슈ਗਰ ਸੀਗੀ ਤਾਂ ਮੇਰੇ ਸਹੁਰਾ ਸਾਹਿਬ ਨੂੰ ਸੀਗੀ ਤੇ ਮੇਰੀ ਸੱਸ ਨੂੰ ਵੀ ਜੇਹੀ ਫਿਰ ਉਹਨਾਂ ਦੀ ਡੈਥ ਹੋ ਗਈ ਸੀਗੀ ਤੇ ਬਾਅਦ ਚੋ ਫਿਰ 24-25 ਸਾਲ ਦੀ ਉਮਰ ਦੇ ਵਿੱਚ ਮੇਰੇ ਹਸਬੰਦ ਨੂੰ ਇੱਕਦਮ ਇੰਨੀ ਕੁ 슈ਗਰ ਹੋ ਗਈ ਵੀ ਉਹਨਾਂ ਤੇ ਤਿੰਨ ਟਾਈਮ ਇਨਸੂਲਿਨ ਲੱਗਣਾ ਸ਼ੁਰੂ ਹੋ ਗਿਆ ਸੀਗਾ ਤੇ ਪਰ ਕਿਸੇ ਰਿਸ਼ਤੇਦਾਰ ਨੇ ਹਾਂਜੀ ਕਿਸੇ ਕਰੀਬੀ ਨੇ ਮਦਦ ਨਹੀਂ ਕੀਤੀ ਭਾਈ ਤੂੰ ਘਰ ਕਿਉਂ ਟੋਣੀਆਂ ਸੀ ਤੇਰੀ ਮਦਦ ਕਰਾਂਗੇ ਅਸੀਂ ਖੜੇ ਆ ਨਾਲ ਨਹੀਂ ਸਰ ਕਿਉਂਕਿ ਕਹਿੰਦੇ 9 ਮਾਸ ਤੇ ਰਿਸ਼ਤੇ ਹੁੰਦੇ ਨੇ ਰਿਸ਼ਤੇ ਬਹੁਤ ਅਨਮੋਲ ਹੁੰਦੇ ਨੇ ਨਹੀਂ ਸਰ ਕਿਸ ਨੇ ਨਹੀਂ ਕਿਹਾ ਕਿਸੇ ਨੇ ਨਹੀਂ ਕਿਹਾ ਨਹੀਂ ਸਰ ਕਿਸੇ ਭੈਣ ਨੇ ਕਿਹਾ ਹੋਵੇ ਕਿਸੇ ਭਰਾ ਨੇ ਕਿਹਾ ਹੋਵੇ ਕਿਸੇ ਦੌਰ ਜੇਠ ਨੇ ਕਿਹਾ ਹੋਵੇ ਵੀ ਭੈਣੇ ਤੇਰੀ ਮਦਦ ਕਰ ਦਿੰਦੇ ਨੇ ਨਹੀਂ ਦੌਰ ਜੇਠ ਤਾਂ ਮੰਨ ਕੇ ਚਲੇਦੇ ਪਾਪਾ ਇਕੱਲੇ ਹੀ ਸੀਗੇ ਹੂੰ ਤਾ ਚਾਰ ਸਿਸਟਰ ਸੀ ਉਹ ਆਪੋ ਨੇ ਆਪਣੇ ਘਰੇ ਆ ਹੂੰ ਜੀ ਉਹ ਆਪਣੇ ਆਪਣੇ ਘਰੇ ਉਹਨਾਂ ਨੇ ਨਹੀਂ ਕੀਤੀ ਮਦਦ ਹੂੰ ਭੈਣੇ ਇਹ ਵੀ ਹੋਇਆ ਰਿਸ਼ਤੇਦਾਰ ਇੱਕ ਕਰੇ ਹੁਣ ਤੋਂ ਕੰਨੀ ਖਤਰਾਂਉਂਦੇ ਹੁਣ ਵੀ ਰਹਿੰਦੇ ਯਾਰ ਉਹਨੂੰ ਉਹਨਾਂ ਦੇ ਘਰੇ ਕੀ ਜਾਣਾ ਆਪਾ ਬਿਲਕੁਲ ਜੀ ਅਗਲੇ ਨੂੰ ਅਗਲੇ ਮੂਹ ਮੂਹ ਤੇ ਕਹਿੰਦੇ ਹੁੰਦੇ ਸੀ ਕਿ ਵੀ ਤੁਹਾਡੇ ਬੈਠਣ ਉੱਠਣ ਨੂੰ ਤਾਂ ਜਗ੍ਹਾ ਹੈ ਨਹੀਂ ਅਸੀਂ ਕਿੱਥੇ ਆਈਏ ਹੂੰ ਤਾਂ ਮੈਂ ਸੋਚਿਆ ਵੀ ਆਪਦੇ ਬੱਚਾ ਨਾਲ ਜ਼ਿੰਦਗੀ ਹੈ ਮੇਰੀ ਔਰ ਨਾ ਮੇਰੇ ਬੱਚਾ ਦੀ ਜ਼ਿੰਦਗੀ ਖਰਾਬ ਹੋਵੇ ਨਾ ਮੇਰੀ ਹੋਵੇ ਰਿਸ਼ਤੇਦਾਰ ਤਾਂ ਇਹੀ ਕਹਿਣਾ ਸ਼ੁਰੂ ਕਰਤਾ ਸੀਗਾ ਵੀ ਮਤਲਬ ਕਿ ਨੌਜਵਾਨ ਹੈਗੀ ਹੈ ਕਿ ਉਦੋਂ ਮੈਂ 33 ਸਾਲ ਦੀ ਏਜ ਸੀਗੀ ਮੇਰੀ ਜਦੋਂ ਹਸਬੰਡ ਦੀ ਡੈਥ ਹੋਈ ਆ ਵੀ ਮੈਰਿਜ ਕਰਾ ਦੋ ਇਹਦੀ ਜਾਂ ਗਾਂ ਜਾਵੜੂਗੀ ਸੌਖੀ ਰਹੂਗੀ ਤਾਂ ਮੈਂ ਨਹੀਂ ਮੈਂ ਇਹ ਚੰਗਾ ਨਹੀਂ ਸਮਝਿਆ ਮੈਂ ਕਿਹਾ ਵੀ ਮੈਂ ਜਿਹੋ ਜਿਹਾ ਘਰ ਹੈਗਾ ਮੈਂ ਆਪਦੇ ਬੱਚਿਆਂ ਦੇ ਨਾਲ ਆਪਣੇ ਘਰੇ ਹੀ ਰਹੂੰਗੀ ਮੈਰਿਜ ਕਿਉਂ ਨਹੀਂ ਕਰਵਾਈ ਭਾਣੇ ਦੂਜੀ ਮੈਰਿਜ ਨਹੀਂ ਜੀ ਦੂਜੀ ਮੈਰਿਜ ਮੈਂ ਭਰੋਸਾ ਨਹੀਂ ਕਰਦੀ ਕਿਉਂਕਿ ਜੋ ਸਕੂਨ ਆਪਦੇ ਬੱਚਿਆਂ ਦੇ ਨਾਲ ਆ ਦੂਜੇ ਘਰੇ ਜਾ ਕੇ ਨਹੀਂ ਹੁੰਦਾ ਹ ਹਮ ਬਾਕੀ ਭੈਣਾਂ ਹਨ ਜਿਹੜੇ ਜੀਵਨ ਸਾਥੀ ਦੇ ਨਾਲ ਇਕੱਤਰ ਹੀ ਰਿਹਾ ਜਾਵੇ ਉਹ ਦੂਜੀ ਵਾਰੀ ਉਹ ਗੱਲ ਵੀ ਨਹੀਂ ਮੰਨਦੀ ਨਹੀਂ ਜੀ ਨਹੀਂ ਮੇਰੇ ਹਸਬੰਦ ਬਹੁਤ ਵਧੀਆ ਸੀਗੇ ਔਰ ਪੜੇ ਲਿਖੇ ਸੀਗੇ ਵਧੀਆ ਸੀ ਉਹਨਾਂ ਨੇ ਵੀ ਮਤਲਬ ਕਿ ਮੈਂ ਵੀ ਮੇਰੇ ਬੱਚੇ ਵਰਗੀ ਹੋਈ ਸੀ ਜਦੋਂ ਮੇਰੀ ਮੈਰਿਜ ਹੋਈ ਆ ਤੇ ਉਹਨਾਂ ਨੇ ਬੜਾ ਵਧੀਆ ਤਰੀਕੇ ਨਾਲ ਸਾਨੂੰ ਰੱਖਿਆ ਤੇ ਹੁਣ ਮੈਂ ਉਹਨਾਂ ਦਾ ਘਰ ਛੱਡ ਕੇ ਨਹੀਂ ਜਾ ਸਕਦੀ ਕਿਉਂਕਿ ਉਹਨਾਂ ਦੇ ਬੱਚੇ ਮੈਂ ਕਿਵੇਂ ਰੋਲ ਦਿੰਦੀ ਮੈਂ ਇਹ ਹੀ ਸੋਚਿਆ ਨਾ ਵੀ ਦਿੱਕਤਾਂ ਤਾਂ ਚਲੋ ਜ਼ਿੰਦਗੀ ਚ ਕੀ ਪਤਾ ਗਾਂ ਜਾ ਕੇ ਹੋਰ ਵੀ ਆ ਜਾਂਦਾਂਗਾ ਮੈਨੂੰ ਉਧਰ ਮੈਂ ਰੋਲਦੀ ਇੱਧਰ ਮੇਰੇ ਬੱਚੇ ਰੋਲਦੇ ਇਹ ਤਾਂ ਚੰਗਾ ਸੀ ਭਲਾ ਰੋਟੀ ਘੱਟ ਖਾਈਏ ਤਾਂ ਸਕੂਨ ਨਾਲ ਆਉਂਦੀ ਫੈਮਿਲੀ ਚ ਤਾਂ ਬੈਠਦੀ ਐ ਮੈਂ ਆ ਅੱਜ ਕੱਲ ਤਾਂ ਭੈਣੇ ਹਾਲਾਤ ਇਦਾਂ ਦੇ ਆ ਹਾਂਜੀ ਮਾਵਾਂ ਬੱਚਿਆਂ ਨੂੰ ਵੀ ਛੱਡ ਕੇ ਤੁਰ ਜਾਂਦੀਆਂ ਹਨਾ ਨਹੀਂ ਜੀ ਮੈਂ ਨਹੀਂ ਛੱਡ ਸਕਦੀ ਬੱਚਿਆਂ ਨੂੰ ਮੈਂ ਤਾਂ ਅਜੇ ਤੱਕ ਰਿਸ਼ਤੇਦਾਰੀ ਚ ਵੀ ਨਹੀਂ ਛੱਡੇ ਬੱਚੇ ਹੂੰ ਜਿੱਦ ਤੱਕ ਪਾਪਾ ਸੀਗੇ ਮੈਂ ਤਾਂ ਉਹਦਾ ਵੀ ਨਹੀਂ ਛੱਡੇਗੇ। ਭੈਣ ਰਿਸ਼ਤੇਦਾਰਾਂ ਤੋਂ ਮਦਦ ਮੰਗੀ ਕਦੇ ਉਹਨਾਂ ਨੂੰ ਕਿਹਾ ਵੀ ਭਾਈ ਮੇਰੇ ਬੱਚਿਆਂ ਦੀ ਐਡਮਿਸ਼ਨ ਕਰਾਉਣੀ ਐ, ਇਹਨਾਂ ਦੀ ਫੀਸ ਭਰਨੀ ਐ, ਕੋਈ ਮਦਦ ਕਰ ਦੇ। ਹਰ ਗੱਲ ਆਇਆ ਨਾ ਮੇਰੀ ਤਾਂ ਕਿਸੇ ਨੇ ਪੈਨਸ਼ਨ ਵੀ ਨਹੀਂ ਲਵਾਈ, ਮੈਂ ਤਾਂ ਆਪ ਲਵਾਈ ਆ। ਜਾਕੀ ਜੇ ਕਿਸੇ ਨੂੰ ਕਹਿੰਦੇ ਵੀ ਸੀਗੇ ਤਾਂ ਦੋ-ਦੋ ਸਾਲ ਫੋਨ ਹੀ ਨਹੀਂ ਆਉਂਦਾ ਸੀਗਾ ਦੁਬਾਰਾ। ਦੋ ਦੋ ਸਾਲ। ਬਿਲਕੁਲ ਜੀ। ਹੂੰ। ਜੇ ਕਿਸੇ ਨੂੰ ਮਦਦ ਲਈ ਕਹਿੰਦੇ ਸੀ ਨਾ ਮੇਰੇ ਬੱਚੇ ਅੱਜ ਭੁੱਖੇ ਬੈਠੇ ਆ। ਜਾਂ ਰੋਟੀ ਹੈ ਨਹੀਂ ਜਾਂ ਕਿਵੇਂ ਆ। ਜਾਂ ਮੈਨੂੰ ਲੋੜ ਆਗੀ ਤਾਂ ਦੋ-ਦੋ ਸਾਲ ਕਾਲ ਹੀ ਨਹੀਂ ਹੁੰਦੀ ਸੀ। ਭੈ ਕਿਉਂਕਿ ਜਿਹੜਾ ਇਨਸਾਨ ਨੇ ਨਾ ਕੋਈ ਝੱਲਿਆ ਹੋਵੇ ਉਹ ਰੋਂਦਾ ਜ਼ਰੂਰ ਹੈ ਬੱਚਾ ਤੋਂ ਵੀ ਲੁੱਕ ਕੇ ਰੋਂਦਾ ਉਹ ਬਿਲਕੁਲ ਜੀ ਹੂੰ ਕੋਈ ਗੱਲ ਨਹੀਂ ਭੈਣ ਸਮਝ ਸਕਦਾ ਮੈਂ ਇਹ ਜਿੰਦ ਇਹ ਹਾਲਾਤ ਨੇ ਜ਼ਿੰਦਗੀ ਦੇ ਕੋਈ ਗੱਲ ਨਹੀਂ ਬਾਬਾ ਨਾਨਕ ਛੜਦੀ ਕਲਾ ਕਰੇ ਹਣੇ ਬੱਚਾ ਦੇ ਸਾਹਮਣੇ ਨਹੀਂ ਮੈਂ ਕਦੇ ਰੋਈ ਹੂੰ ਬੱਚੇ ਬੱਚਾ ਦਾ ਵੀ ਹੋ ਸਕਦਾ ਤੁਹਾਡਾ ਕਿਉਂਕਿ ਜੇ ਮਾਂ ਕਮਜ਼ੋਰ ਹੋ ਜੇ ਬੱਚੇ ਵੀ ਹੋ ਜਾਂਦੇ ਹਣੇ ਸਮਾਜ ਦੇ ਵਿੱਚ ਚੱਲਣਾ ਕਿਵੇਂ ਪੈਂਦਾ ਕਿਉਂਕਿ ਸਮਾਜ ਇਕੱਲੀਆਂ ਔਰਤਾਂ ਨੂੰ ਵੇਖ ਕੇ ਚਰਦਾ ਹੀ ਨਹੀਂ ਬਿਲਕੁਲ ਜੀ ਮੇਰੇ ਤੇ ਵੀ ਬਹੁਤ ਦਿੱਕਤ ਆਈਆਂ ਇਦਾਂ ਦੀਆਂ ਹੂੰ ਪਰ ਕਿਤੇ ਕਹਿਣੇ ਨਸੀਗੇ ਜਿਵੇਂ ਕਿਸੇ ਨੂੰ ਦੱਸਣਾ ਵੀ ਤਾਂ ਉਹਨਾਂ ਨੇ ਕਹਿ ਦੇਣਾ ਵੀ ਤੂੰ ਚੋਪਰ ਐ ਤੇਰੀ ਕੁੜੀ ਜਵਾਨ ਆ ਤੇ ਇੱਜ਼ਤ ਖਰਾਬ ਹੋਊਗੀ ਜੇ ਕਿਸੇ ਨੂੰ ਦੱਸੇਗੀ ਤਾਂ ਕਿਉਂ ਨਾ ਦੱਸਾਂ ਅੱਜ ਕੱਲ੍ਹ ਦੇਖੋ ਕਿੰਨੇ ਕ੍ਰਾਈਮ ਹੋ ਰਹੇ ਆਗੇ ਹਨਾ ਮਾਂ ਕੱਲੀ ਹੁੰਦੀ ਆ ਬੇਟੀ ਕੱਲੀ ਹੁੰਦੀ ਆ ਜੇ ਆਪਾਂ ਉਸ ਕ੍ਰਾਈਮ ਨੂੰ ਦੱਬ ਦਿੰਨੇ ਆ ਤਾਂ ਉਹ ਕ੍ਰਾਈਮ ਬਹੁਤ ਵੱਡਾ ਬਣ ਜਾਂਦਾ ਉਹ ਉਹ ਜਿਹੜਾ ਕ੍ਰਿਮੀਨਲ ਆ ਉਹ ਫੇਰ ਕਿਤੇ ਫੇਰ ਕ੍ਰਾਈਮ ਕਰਦਾ ਕਿਤੇ ਵਾਰ ਕਰਦਾ ਇਤੋਂ ਚੰਗਾ ਆਵਦੀ ਆਵਾਜ਼ ਨੂੰ ਚੱਕੋ ਹੂੰ ਦੁਨੀਆ ਦਾ ਕੀ ਆ ਦੁਨੀਆ ਨੇ ਤਾਂ ਬਾਬਾ ਗੁਰੂ ਨਾਨਕ ਦੇਵ ਜੀ ਨੂੰ ਵੀ ਨਹੀਂ ਛੱਡਿਆ ਸੀ ਹੂੰ ਤੇ ਮੈਂ ਤਾਂ ਆਪਦੇ ਬੱਚੇ ਜਦੋਂ ਮੈਂ ਸੱਚ ਦੇ ਖੜੀ ਆ ਮੈਂ ਕਿਉਂ ਨਾ ਬੋਲੂਗੀ ਮੈਂ ਬੋਲਦੀ ਆ ਮੈਂ ਜੇ ਮੇਰੇ ਤੇ ਕੋਈ ਬਾਧਾ ਘਾਟਾ ਕਰਦਾ ਕੋਈ ਮੈਨੂੰ ਟੌਰਚਰ ਕਰਦਾ ਮੈਨੂੰ ਕੋਈ ਬੋਲਦਾ ਮੈਂ ਉਹ ਚੀਜ਼ ਦੀ ਆਵਾਜ਼ ਜ਼ਰੂਰ ਠੋਣੀ ਆ ਹੂੰ ਵੀ ਮੈਨੂੰ ਇਹ ਗਲਤ ਬੋਲ ਰਹੇ ਆ ਜੀ ਮੇਰਾ ਸਾਥ ਕੋਈ ਦੇਵੇ ਨਾ ਦੇਵੇ ਹੂੰ ਤਾਂ ਕਿਤਨਾ ਕਿਤੇ ਤਾਂ ਉਹਨਾਂ ਨੂੰ ਪੁੱਤ ਨਹੀਂ ਪੈਣਾ ਨਹੀਂ ਪੈਣ ਬਹੁਤ ਲੋਕ ਨੇ ਸਾਡਾ ਦਾਰਾ ਤੁਹਾਡੀ ਮਦਦ ਹੱਥੇ ਖੜਾ ਬਹੁਤ ਏਦਾਂ ਦੇ ਲੋਕ ਖੜੇ ਨੇ ਤਾਂ ਭੈਣੇ ਜਿੱਦਾਂ ਰੋਡ ਤੇ ਘਰ ਹੈ ਮੈਟਰਲੇ ਪਾਸੇ ਦੇਖ ਰਿਆਂ ਹਾਂ ਹਾਂਜੀ ਕੰਦ ਹੈ ਹੀ ਨਹੀਂ ਇਹੀ ਕਹਿ ਸਕਦੇ ਮੈਂ ਕੈਮਰਾਮੈਨ ਨੂੰ ਕਹੂੰਗਾ ਬਾਈ ਕੰਦ ਜ਼ਰੂਰ ਦਿਖਾ ਦਿਓ ਜੇ ਤਾਂ ਕੰਦ ਹੈ ਹੀ ਨਹੀਂ ਭੈਣੇ ਹਾਂਜੀ ਤੇ ਭੈਣੇ ਰਾਤ ਨੂੰ ਡਰ ਨਹੀਂ ਲੱਗਦਾ ਕੱਲਿਆਂ ਨੂੰ ਪਿਆ ਨੂੰ ਲੱਗਦਾ ਵੀਰ ਜੀ ਜਵਾਨ ਬੱਚੇ ਆ ਗਏ ਤਾਂ ਕੰਦ ਜਮੇ ਡੱਗ ਪਈ ਸੀਗੀ ਹੂੰ ਜਮਾਈ ਡਿੱਗੀ ਹੋਈ ਜੇ ਤਾਂ ਮੇਰੇ ਬੇਟੇ ਨੇ ਸਕੂਲ ਤੋਂ ਛੁੱਟੀ ਲੈ ਕੇ ਥੋੜੀ ਜੀ ਕੱਢ ਲਈ ਕਿਉਂਕਿ ਸਾਡੇ ਚ ਇੰਨੀ ਪਹੁੰਚ ਨਹੀਂ ਗਈ ਵੀ ਅਸੀਂ ਮਿਸਤਰੀ ਲਾ ਲਗੇ ਜਾਂ ਸਾਡੇ ਕੋਲ ਕੋਈ ਮਤਲਬ ਕਿ ਫੈਸਿਲਿਟੀ ਆ ਹੂੰ ਇਹ ਤਾਂ ਬੱਚੇ ਨੇ ਘਰੋਂ ਮਿੱਟੀ ਪੱਟੀ ਤੇ ਘਰੇ ਡਲੇ ਡੂਲੇ ਚੱਕ ਕੇ ਮਾੜੀ ਮੋਟੀ ਗੰਧ ਕਰ ਲਈ ਹੂੰ ਰੱਬ ਤੇ ਸ਼ਿਕਵਾ ਨਹੀਂ ਹੁੰਦਾ ਭੈਣੇ ਨਹੀਂ ਜੀ ਵਿਤੇ ਬਣਾਉਣਾ ਸੀ ਤਾਂ ਸਾਰਿਆਂ ਨੂੰ ਇੱਕੋ ਜਿਹਾ ਬਣਾਉਂਦਾ ਅਮੀਰ ਗਰੀਬ ਦਾ ਤਪਕਾ ਕਿਉਂ ਬਣਾਇਆ ਨਹੀਂ ਨਹੀਂ ਰੱਬ ਦਾ ਤਾਂ ਮੈਂ ਧੰਨਵਾਦ ਕਰਦੀ ਵੀ ਮੇਰੇ ਬੱਚੇ ਬਹੁਤ ਸਿਆਣੇ ਆ ਔਰ ਅੰਗ ਪੈਰ ਸਹੀ ਆ ਮੇਰੇ ਬੱਚੇ ਬਹੁਤ ਲਾਇਕ ਵੀ ਆ ਪੜਦੇ ਵੀ ਆ ਮੇਰਾ ਸਹਾਰਾ ਬੱਚੇ ਹੀ ਅੱਜ ਤੱਕ ਮੇਰੇ ਮੂਰੇ ਨਹੀਂ ਬੋਲੇਗੇ ਕੀ ਬਣਾਉਣਾ ਚਾਹੁੰਦੇ ਹੋ ਬੱਚਿਆਂ ਨੂੰ ਜੋ ਇਹਨਾਂ ਦੀ ਕਿਸਮਤ ਨਹੀਂ ਇੱਕ ਇੱਕ ਖਵਾਬ ਹੁੰਦਾ ਇਹ ਦੇਖੋ ਖਵਾਬ ਜਿੱਥੇ ਇਹਨਾਂ ਦੇ ਫਾਦਰ ਸਾਹਿਬ ਡਾਕਟਰ ਸੀ ਕੀ ਬਣਾਉਣਾ ਚਾਹੁੰਦੇ ਹੋ ਡਾਕਟਰ ਬਣਾਉਣਾ ਚਾਹੁੰਦੇ ਹੋ ਹਾਂ ਦਾ ਵੀ ਜੀ ਬਹੁਤ ਸੀਗੇ ਪਰ ਹੁਣ ਦੇਖੋ ਬੱਚਿਆਂ ਦੀ ਜ਼ਿੰਦਗੀ ਮਤਲਬ ਕਿ ਹੁਣ ਐਜੂਕੇਸ਼ਨ ਹੀ ਕਰਾਉਣੀ ਬਹੁਤ ਔਖੀ ਹੈ ਮੈਨੂੰ ਕਿਉਂਕਿ ਹੁਣ ਤੱਕ ਤਾਂ ਮੈਨਾਂ ਕੁਝ ਵੇਚ ਤੱਕ ਅੱਗੇ ਤਾਂ ਕੁਝ ਵੇਚਣ ਨੂੰ ਵੀ ਹੈ ਨਹੀਂ ਹੂੰ ਹੁਣ ਬੱਚੇ ਵਿਚਾਰੇ ਦਿਹਾੜੀਆਂ ਕਰਦੇ ਆ ਘਰ ਦਾ ਖਰਚਾ ਚੱਕਦੇ ਆ ਕਿੰਨਾ ਮੁਸ਼ਕਲ ਹੁੰਦਾ ਹੈ ਹੂੰ ਕਈ ਵਾਰ ਤਾਂ ਰਾਤ ਨੂੰ 1 2 ਵਜੇ ਜਾਗ ਕੇ ਖੁੱਲ ਜਾਂਦੀ ਸਾਰੀ ਰਾਤ ਨੀਂਦ ਹੀ ਨਹੀਂ ਆਉਂਦੀ ਤਾਂ ਬੱਚੇ ਪਏ ਹੁੰਦੇ ਮੈਨੂੰ ਖੁਦ ਨੂੰ ਨੀਂਦ ਨਹੀਂ ਆਉਂਦੀ ਕਿਉਂਕਿ ਮੈਂ ਬੱਚਿਆਂ ਮੂਰੇ ਕਦੇ ਅਫਸੋਸ ਨਹੀਂ ਕੀਤਾ ਕਿਸੇ ਗੱਲ ਦਾ ਪੈਣ ਜਿਵੇਂ ਆਫ ਕੈਮਰਾ ਗੱਲ ਕਰ ਰਹੀ ਸੀ ਜਦੋਂ ਤੁਸੀਂ ਇਹ ਘਰ ਵਿੱਚ ਆ ਹਾਂਜੀ ਇਹਦੀਆਂ ਏਟਾ ਵੇਚੀਆਂ ਜਾਂ ਬਾਲੇ ਵਗੈਰਾ ਜੋ ਵੀ ਵਿੱਚੇ ਜੀ ਤਾਂ ਲੋਕਾਂ ਨੇ ਚਾਹ ਦੇ ਨਾਲ ਲੈ ਕੇ ਇੱਕ ਦੁੱਖ ਦੇ ਵਿੱਚ ਲੈ ਵੀ ਅਸੀਂ ਹਰ ਇਹ ਪਰਿਵਾਰ ਤੋਂ ਚੀਜ਼ ਖਰੀਦ ਰਹੇ ਹਾਂ ਲੋਕਾਂ ਨੇ ਕੀ ਕੀਮਤ ਕਿਸ ਤਰ੍ਹਾਂ ਦਿੱਤੀ ਹੁੰਦੀ ਇਹ ਦੇਖੋ ਜੀ ਅੱਜ ਕੱਲ੍ਹ ਕਹਿੰਦੇ ਹੁੰਦੇ ਨਾ ਕੋਈ ਮਦਦ ਕਰਦਾ ਮਦਦ ਕੋਈ ਨਹੀਂ ਕਰਦਾ ਕਿ ਅੱਜ ਕੱਲ੍ਹ ਤੇ ਜੇ ਮੈਂ ਕਹਿੰਦੇ ਹੁੰਦੇ ਸੀ ਵੀ ਇਹ ਟਾ ਰੇਟ ਕਹਿੰਦੇ ਸੀ ਕਿ 500 ਰੁਪਏ ਘੱਟ ਕਰ ਲੋ ਜਿਹੜੀ ਮਤਲਬ ਕੀ ਫੈਮਿਲੀ ਵਧੀਆ ਵੀ ਸੀ ਉਹ ਵੀ ਕਹਿਣੇ ਨੇ ਸੀਗੇ ਵੀ ਮਹਿੰਗੀ ਏਟ ਲਾਉਨੇ ਤੁਸੀਂ ਤੁਸੀਂ ਦੱਸਿਆ ਉਹਨਾਂ ਨੂੰ ਵੀ ਮੈਂ ਤਾਂ ਜਵਾਕਾਂ ਦੀਆਂ ਫੀਸਾਂ ਭਰਨੀਆਂ ਤਾਂ ਵੇਚ ਰਹੀਆਂ ਦੱਸਿਆ ਜੀ ਬਿਲਕੁਲ ਪਤਾ ਵੀ ਉਹਨਾਂ ਨੂੰ ਮੇਰੇ ਹਾਲਾਤਾਂ ਦਾ ਫੇਰ ਵੀ ਨਹੀਂ ਅੱਜਕੱਲ ਕੋਈ ਮਦਦ ਨਹੀਂ ਕਰਦਾ ਹ ਹ ਅੱਜਕੱਲ ਤਾਂ ਲੋਕਾਂ ਨੂੰ ਐ ਹੁੰਦਾ ਵੀ ਕੱਲੀ ਰਹਿ ਰਹੀ ਆ ਤੇ ਪਤਾ ਨਹੀਂ ਕਿਵੇਂ ਪੜਾਈ ਜਾਂਦੀ ਆ ਬੱਚਿਆਂ ਨੂੰ ਪਰ ਕਿਸੇ ਨੂੰ ਕਿਸੇ ਦੇ ਹਾਲਾਤਾਂ ਦਾ ਨਹੀਂ ਨਾ ਪਤਾ ਹੁੰਦਾ ਵੀ ਕਿੱਦਾਂ ਬੜਾ ਰਹੀ ਹਨ ਕਿਹੜੇ ਕਿਹੜੇ ਹਾਲਾਤ ਨੇ ਲੋਕਾਂ ਦੀ ਗੱਲ ਚੱਕਣੀ ਵੀ ਅੰਦਰ ਬੈਠੀ ਰਹਿੰਦੀ ਆ ਬਾਹਰ ਨਹੀਂ ਜਾਂਦੀ ਇਹ ਐ ਇਦਾਂ ਨਹੀਂ ਕੁਝ ਕਰਦੀ ਤੁਹਾਨੂੰ ਵੀ ਪਤਾ ਅੱਜ ਕੱਲ੍ਹ ਜ਼ਮਾਨਾ ਕਿਦਾਂ ਦਾ ਮੈਂ ਜਵਾਨ ਬੇਟੀ ਛੱਡ ਕੇ ਤੇ ਮੈਂ ਬਾਹਰ ਜੋਬ ਕਰੂੰਗੀ ਤੇ ਮੈਨੂੰ ਪਤਾ ਅੱਜ ਕੱਲ੍ਹ ਹਾਲਾਤ ਕਿਦਾਂ ਦੇ ਹੂੰ ਜੀ ਜੇ ਭੈਣ ਬੰਦਾ ਬਾਹਰ ਨਿਕਲਦਾ ਤਾਂ ਵੀ ਇੱਕ ਔਰਤ ਦੇ ਨਾਲ ਨਾਮ ਜੋੜ ਦਿੱਤੇ ਜਾਂਦੀ ਆ ਤੇ ਵਿਧਵਾ ਔਰਤ ਨੂੰ ਤਾਂ ਬਹੁਤ ਔਖਾ ਹੋ ਜਾਂਦਾ ਬਹੁਤ ਔਖਾ ਜੀ ਬਹੁਤ ਜ਼ਿਆਦਾ ਔਖਾ ਪਰ ਕਹਿੰਦੇ ਹੁੰਦੇ ਜੇ ਆਪਾਂ ਲੋਕਾਂ ਦੀਆਂ ਸੁਣੀ ਜਾਵਾਂਗੇ ਤਾਂ ਆਪਾਂ ਆਪਣੇ ਬੱਚੇ ਨਹੀਂ ਕਾਮਯਾਬ ਕਰ ਸਕਦੇ ਜੀ ਹੂੰ ਅੱਜ ਮੇਰੇ ਬੱਚਾ ਨੂੰ ਲੋਡ ਐਜੂਕੇਸ਼ਨ ਦੀ ਲੋਡ ਅੱਜ ਮੇਰੇ ਬੱਚਾ ਨੂੰ ਹੁਣ ਦੇਖੋ ਅਗਲਾ ਕਹਿੰਦਾਗਾ ਵੀ ਮੈਂ ਉਦੋਂ ਤਾਂ ਬਹੁਤ ਛੋਟੀ ਸੀ ਜਦੋਂ ਨਾਲੇ ਪਾਪਾ ਦੀ ਡੈਥ ਹੋਈ ਆ ਉਸ ਟਾਈਮ ਤੇ ਵੀ ਮੈਂ ਆਪਣੇ ਬੱਚਾ ਦੀ ਪੜ੍ਹਾਈ ਵਧੀਆ ਕਰਵਾਈ ਤਾਂ ਦੋ ਵਾਰੀ ਮੇਰਾ ਐਕਸੀਡੈਂਟ ਹੋ ਗਿਆ ਤੇ ਰਿਸ਼ਤੇਦਾਰ ਨੂੰ ਪਤਾ ਲੱਗ ਗਿਆ ਤੇ ਕੋਈ ਪਤਾ ਲੈਣ ਵੀ ਨਹੀਂ ਆਇਆ ਜਦੋਂ ਮੇਰੇ ਬੇਟੇ ਦਾ ਆਰਮੀ ਦਾ ਮੈਂ ਪੇਪਰ ਦਵਾ ਰਹੀ ਸੀਗੀ ਮੈਂ ਡਾਕੂਮੈਂਟ ਵੀ ਇਹਨਾਂ ਦੇ ਕਰਵਾ ਰਹੀ ਸੀ ਮੇਰੇ ਚ ਕਿਸ ਨੇ ਗੱਡੀ ਮਾਰੀ ਨਾਲ ਮੇਰਾ ਬੇਟਾ ਸੀਗਾ ਤਾਂ ਲਊ ਬਲੱਡ ਨਿਕਲੇ ਮੇਰੇ ਬਹੁਤ ਜ਼ਿਆਦਾ ਮੇਰੇ ਬੇਟੇ ਦੇ ਵੀ ਤਾਂ ਫਾਰਮ ਥੋੜੇ ਦਿਨਾਂ ਚ ਤਿਆਰ ਕਰਵਾਉਣੇ ਸੀਗੇ ਤਾਂ ਮੈਂ ਨਾ ਇੱਕ ਪੈਨਕਿਲਰ ਲਈ ਕਿਉਂਕਿ ਮੇਰੇ ਕੋਲ ਇੰਨੇ ਪੈਸੇ ਵੀ ਨਹੀਂ ਸੀ ਮੈਂ ਦਾਖਲ ਹੋ ਜਾਂਦੀ ਜਾ ਕੇ ਤਾਂ ਮੈਂ ਪੈਨਕਿਲਰ ਲੈ ਕੇ ਉਦਾਂ ਹੀ ਮੈਨੂੰ ਮੈਂ ਬਸ 2-4 ਘੰਟੇ ਰੈਸਟ ਕੀਤੀ ਉਦਾਂ ਹੀ ਮੈਂ ਪੱਟੀਆਂ ਲਿਆਂਦੀਆਂ ਦੁਕਾਨ ਤੋਂ ਪੱਟੀਆਂ ਬੰਨੀਆਂ ਮੈਡੀਸਨ ਲਈ ਮੈਂ ਉਦਾਂ ਹੀ ਮੈਨੂੰ ਇੱਥੋਂ ਕਿਸੇ ਨੇ ਬਿਠਾਇਆ ਮੇਰਾ ਛੋਟਾ ਬੇਟਾ ਕਨਮ ਮੰਮੀ ਤੁਹਾਡੇ ਤੋਂ ਬੈਠਾ ਨਹੀਂ ਆਣਾ ਮੈਂ ਕਿਹਾ ਤੂੰ ਮੈਨੂੰ ਇੱਕ ਵਾਰੀ ਬਿਠਾ ਦੇ ਮੇਰਾ ਬੇਟਾ ਮੋਟਰਸਾਈਕਲ ਚਲਾ ਰਿਹਾ ਸੀਗਾ ਮੰਗਰ ਉਹਨਾਂ ਤੇ ਮੈਂ ਬੈਠੀ ਉੱਥੇ ਜਾ ਕੇ ਜਦੋਂ ਖੜੇ ਸੀ ਡਾਕੂਮੈਂਟ ਬਣਵਾਉਣੇ ਸੀਗੇ ਤਾਂ ਉੱਥੇ ਵੀ ਸਾਨੂੰ ਮੈਂ ਕਿਸੇ ਦੀ ਹੈਲਪ ਮੰਗੀ ਵੀ ਵੀਰੇ ਮੈਨੂੰ ਮੋਟਰਸਾਈਕਲ ਤੋਂ ਉਤਾਰ ਦੋ ਤਾਂ ਬੜੀ ਮੁਸ਼ਕਲ ਦੇ ਨਾਲ ਮੈਂ ਡਾਕੂਮੈਂਟ ਕਰਵਾਏ ਉਹਨਾਂ ਦੇ ਉਸ ਟਾਈਮ ਤੇ ਵੀ ਮੇਰਾ ਕਿਸੇ ਨੇ ਸਾਥ ਨਹੀਂ ਦਿੱਤਾ ਰਿਸ਼ਤੇਦਾਰ ਪਤਾ ਨਹੀਂ ਲੈਣਾ ਇਹ ਵੀ 7:00 ਵਜੇ ਕੀ ਪਹਿਣੀ ਨਹੀਂ ਜੀ ਨਹੀਂ ਕਿਸੇ ਨੇ ਨਹੀਂ ਪਤਾ ਲਿਆ ਫਿਰ ਇੱਕ ਵਾਰ ਫਿਰ ਐਕਸੀਡੈਂਟ ਹੋ ਗਿਆ ਸੀਗਾ ਜਿਸ ਟਾਈਮ ਤੇ ਸਰਦੀਆਂੀਆਂ ਸੀਗਾ 2 ਸਾਲ ਹੋ ਗਏ ਉਸ ਟਾਈਮ ਤੇ ਮੈਂ ਅਸੀਂ ਰਾਤ ਨੂੰ ਜਾ ਰਹੇ ਸੀਗੇ ਮੈਂ ਆਪਣੇ ਬੇਟੇ ਦਾ ਕੋਈ ਸਮਾਨ ਲੈਣ ਜਾ ਰਹੀ ਸੀ ਉਹਨਾਂ ਦੇ ਨਾਲ ਫਿਰ ਰਾਤ ਨੂੰ ਨਾ ਕੋਈ ਲੁੱਟਖੋਈ ਵਾਲੇ ਸੀਗੇ ਤਾਂ ਸਾਡੇ 'ਚ ਉਹਨਾਂ ਨੇ ਬਾਈਕ ਮਾਰੀ ਤਾਂ ਬੇਟਾ ਮੇਰਾ نیچے ਰੁੜ ਗਿਆ ਉਹ ਡਰੇਨ ਜੀ ਸੀ ਕੱਚੀ ਤਾਂ ਮੈਂ ਮੋਟਰਸਾਈਕਲ ਉੱਪਰ ਹੀ ਡੱਗ ਪਈ ਤਾਂ ਉਹਨਾਂ ਨੇ ਵਾਰ-ਵਾਰ ਮੇਰੀਆਂ ਲੱਤਾਂ ਤੇ ਵਾਰ ਕੀਤਾ ਮੇਰੇ ਬਹੁਤ ਜ਼ਿਆਦਾ ਮਤਲਬ ਕੋਈ ਪ੍ਰੋਬਲਮ ਹੋ ਗਈ ਤਾਂ ਉੱਥੇ ਅਸੀਂ ਕੋਈ ਮਾਤਾਂ ਦੇ ਬੰਦੇ ਜਾ ਰਹੇ ਸੀਗੇ ਉਹਨਾਂ ਨੇ ਰੌਲਾ ਪਾਇਆ ਫਿਰ ਉਹ ਭੱਜ ਗਏ ਮੋਬਾਈਲ ਖੋ ਰਹੇ ਸੀਗੇ ਮੇਰੇ ਕੋਲ ਤੇ ਇੰਨੀਆਂ ਕੁ ਜ਼ਿਆਦਾ ਮੇਰੇ ਸੱਟਾਂ ਵੱਜੀਆਂ ਤਾਂ ਮੇਰੇ ਨੌ ਨਿਕਲ ਗਏ ਸੀ ਗੁੱਠਿਆਂ ਦੇ ਤੇ ਹੱਡੀ ਵੀ ਆ ਫੈਕਚਰ ਹੋ ਗਈ ਸੀਗੀ ਤਾਂ ਸਾਡੇ ਕੋਲ ਟ੍ਰੀਟਮੈਂਟ ਵਾਸਤੇ ਪੈਸਾ ਕੋਈ ਨਹੀਂ ਸੀਗਾ ਤੇ ਫਿਰ ਪਿੰਡ ਦੇ ਇੱਕ ਚਾਚਾ ਜੀ ਸੀਗੇ ਸਾਡੇ ਉਹ ਆਪਣੀ ਗੱਡੀ ਲੈ ਕੇ ਗਏ ਉਹਨਾਂ ਨੇ ਸਾਥੋਂ ਕੋਈ ਪੈਸਾ ਨਹੀਂ ਲਿਆਗਾ ਉਹ ਡਾਕਟਰ ਕਹਿੰਦੇ ਸੀਗੇ ਵੀ ਐਡਮਿਟ ਕਰਾਉਣਾ ਪਊਗਾ ਫਿਰ ਵੀ ਅਸੀਂ ਇੱਕ ਵਾਰੀ ਮੈਡੀਸਿਨ ਲੈ ਕੇ ਘਰੇ ਆ ਗਏ ਫਿਰ 2 2.5 ਮਹੀਨੇ ਮੈਂ ਐਡਮਿਟ ਰਹੀ ਹਮ ਐਡਮਿਟ ਨਹੀਂ ਮਤਲਬ ਕਿ ਘਰੇ ਰਹੀ ਬੈੱਡ ਰੈਸਟ ਤੇ ਹਮ ਤੇ ਮੇਰੇ ਬੱਚਾ ਨੇ ਘਰ ਦੀ ਰਜਾਈਆਂ ਦੀ ਰੂਹ ਵਿੱਚ ਹੀ ਕਿਉਂਕਿ ਉਸ ਟਾਈਮ ਤੇ ਕੋਈ ਕੰਮ ਨਹੀਂ ਚੱਲਦਾ ਸੀ ਸਰਦੀਆਂ ਚ ਘਰ ਦੀ ਰੂਹ ਵਿੱਚ ਹੀ ਬਿਸਤਰਿਆਂ ਦੀ ਪਤਾ ਨਹੀਂ ਵਿਚਾਰੇ ਨੇ ਕਿੱਦਾਂ ਕਿੱਦਾਂ ਮੇਰਾ ਇਲਾਜ ਕਰਾਇਆ ਬੱਚਾ ਨਹੀਂ ਮਤਲਬ ਕਿ ਡਾਕਟਰ ਬੁਲਾਉਣਾ ਕੋਈ ਪਿੰਡ ਦੇ ਵਿੱਚੋਂ ਜਾਂ ਕਾਟਨ ਗਰਮ ਕਰਕੇ ਰੱਖਣੀ ਮੇਰੀਆਂ ਲੱਤਾਂ ਤੇ ਬੰਨਣੀਆਂ ਰੋਟੀ ਪਾਣੀ ਮੇਰੇ ਬੱਚਾ ਨੇ ਆਪ ਬਣਾਉਣਾ ਕਿਤੇ ਸਕੂਲ ਜਾਣਾ ਕਿਤੇ ਮੇਰੇ ਕੋਲ ਰਹਿਣਾ ਐਦਾ ਮੈਨੂੰ ਮੰਜੇ ਤੋਂ ਠਾਇਆ ਇਹਨਾਂ ਨੇ ਪਰ ਰਿਸ਼ਤੇਦਾਰ ਕੋਈ ਨਹੀਂ ਆਇਆ ਕਿਸੇ ਰਿਸ਼ਤੇਦਾਰ ਨੇ ਨਹੀਂ ਕਿਹਾ ਵੀ ਕਿਸੇ ਨੇ ਦੱਸਿਆ ਵੀ ਇਹ ਐਦਾ ਐਕਸੀਡੈਂਟ ਹੋ ਗਿਆ ਤੇ 6:00 ਵਜੀਆਂ ਪਰ ਨਹੀਂ ਕੋਈ ਪਤਾ ਲੈਣ ਵੀ ਨਹੀਂ ਆਇਆ ਕਦੇ ਬਣੇ ਭੁੱਖੇ ਸੌਇਓ ਬਹੁਤ ਵਾਰੀ ਇਹ ਤਾਂ ਨਾਰਮਲ ਹੀ ਗੱਲ ਆ ਬਹੁਤ ਵਾਰੀ ਪਏ ਆ ਕਹਿੰਦੇ ਜੇ ਭੁੱਖੇ ਬੈਠਾ ਸਾਨੂੰ ਚਾਰਾ ਨੂੰ ਬਦਲ ਅਸੀਂ ਕਿਹੜਾ ਬਾਹਰ ਜਾ ਕੇ ਦੱਸਣਾ ਕਈ ਕਈ ਵਾਰੀ ਇਹ ਵੀ ਹੁੰਦਾ ਮਾਂ ਆਪਣੀ ਖਾਂਦੀ ਬੱਚਿਆਂ ਨੂੰ ਖਵਾ ਦਿੰਦੀ ਹੈ ਨਾ ਪਰ ਮੇਰੇ ਬੱਚੇ ਮੇਰੇ ਮੂਹਰੇ ਝੂਠ ਬੋਲਦੇ ਨੇ ਅਸੀਂ ਮੰਮੀ ਅਸੀਂ ਖਾ ਲਿਆ ਤੁਸੀਂ ਖਾ ਲਓ ਹੂੰ ਕਹਿੰਦੇ ਜਿੱਦਾਂ ਦੇ ਹਾਲਾਤ ਹੋ ਜਾਣ ਇਨਸਾਨ ਵੀ ਉਸੇ ਤਰ੍ਹਾਂ ਢਲ ਜਾਂਦਾ ਹੈ ਨਾ ਬਿਲਕੁਲ ਜੀ ਹੂੰ ਕਈ ਵਾਰੀ ਆਏ ਹੁੰਦਾ ਸੀਗਾ ਵੀ ਘਰੇ ਕੁਝ ਹੈਗਾ ਨਹੀਂ ਹੈਗਾ ਮੇਰੇ ਬੱਚੇ ਦੱਸਦੇ ਨਹੀਂ ਸੀਗੇ ਹੂੰ ਵੀ ਮੈਨੂੰ ਉਹਨਾਂ ਨੇ ਕਿਹਾ ਮੰਮੀ ਤੁਸੀਂ ਖਾਓ ਅਸੀਂ ਖਾ ਲੇ ਪਰ ਮੈਨੂੰ ਪਤਾ ਹੁੰਦਾ ਸੀ ਵੀ ਇਹਨਾਂ ਨੇ ਖਾਧੀ ਨਹੀਂ ਗੀ ਹੂੰ ਪਰ ਦੁੱਖਾਂ ਦੇ ਪਹਾੜ ਨੂੰ ਮੋਢਿਆਂ ਤੇ ਚੱਕਦੇ ਆ ਬੋਝ ਕਿੰਨਾ ਕੁ ਲੱਗਦਾ ਕਿੰਨਾ ਕੁ ਬੋਝ ਲਈ ਫਿਰਦੇ ਹਾਂ ਇਹ ਦੇਖੋ ਜੀ ਬੋਝ ਦਾ ਤਾਂ ਕੋਈ ਕਹਿੰਦਾ ਹੁੰਦੇ ਅਗੇ ਅੰਤ ਨਹੀਂਗਾ ਮੇਰੇ ਮੇਰੇ ਬੋਝ ਦਾ ਤਾਂ ਕੋਈ ਅੰਤ ਨਹੀਂਗਾ ਹੂੰ ਕਿਉਂਕਿ ਇੱਕ 8ਵੀਂ ਕਲਾਸ ਚ ਬੱਚੇ ਨੇ ਇੰਨਾ ਕੁ ਮੁਸੀਬਤਾਂ ਦੇਖ ਲਈਆਂ ਵੀ ਜਿੰਨੀ ਕਿਸੇ ਦੀ ਜਿੰਨੀ ਮੇਰੀ ਏਜ ਨਹੀਂ ਇੰਨੀ ਆ ਮੁਸੀਬਤਾਂ ਦੇਖ ਲਈਆਂ ਹੂੰ ਕਿਉਂਕਿ ਵਿਆਹ ਕਰਾ ਕੇ ਵੀ ਹਸਬੰਡ ਨੂੰ ਸ਼ੂਗਰ ਸਹਰਾ ਸਾਹਿਬ ਨੂੰ ਸ਼ੂਗਰ ਸੱਸ ਨੂੰ ਸ਼ੂਗਰ ਤੇ ਉਸ ਟਾਈਮ ਤੇ ਵੀ ਮੈਂ ਦਾ ਸਟਰਗਲ ਹੀ ਕੀਤਾ ਮੈਂ ਹੁਣ ਭੈਣ ਜਿਹੜੀ ਸਾਡੇ ਸਰੋਤੇ ਆ ਜਾਂ ਦੇਖ ਰਹੇ ਆ ਦਰਸ਼ਕ ਉਹ ਉਹਨੂੰ ਉਹਨਾਂ ਨੂੰ ਕੀ ਕਹੋਗੇ ਕੀ ਮੈਸੇਜ ਦੇਣਾ ਚਾਹੋਗੇ ਸਰ ਮੈਸੇਜ ਤਾਂ ਮੇਰਾ ਇਹ ਹੀ ਆ ਵੀ ਚਲੋ ਮੇਰੇ ਬੱਚਾਂ ਦੀ ਪੜ੍ਹਾਈ ਨਾ ਸਟੱਡੀ ਨਾ ਖਰਾਬ ਹੋਵੇ ਕਿਉਂਕਿ ਹੁਣ ਤਾਂ ਮੇਰੇ ਕੋਲ ਕੁਝ ਵੇਚਣ ਨੂੰ ਵੀ ਹੈ ਨਹੀਂ ਜਿੰਤੋਂ ਤੱਕ ਮੇਰੀ ਹਿੰਮਤ ਸੀਗੀ ਮੈਂ ਪੜਾ ਲੇ ਹਾਂ ਤਾਂ ਕਹਿੰਦੇ ਬੱਚਾਂ ਦੇ ਖਾਤਰ ਬਹੁਤ ਕੁਝ ਕਰਨਾ ਪੈਂਦਾ ਸਰ ਪਹਿਲਾਂ ਮੈਨੂੰ ਐ ਡਰ ਸੀਗਾ ਵੀ ਮੈਂ ਵੀਡੀਓ ਮੀਡੀਆ ਵੀਡੀਓ ਬਣਾਈ ਮੀਡੀਆ ਦੇ ਸਾਹਮਣੇ ਆਈ ਪਤਾ ਨਹੀਂ ਮੈਨੂੰ ਰਿਸ਼ਤੇਦਾਰ ਕੀ ਬੋਲਣਗੇ ਪਹਿਲਾਂ ਮੇਰੀ ਮਦਦ ਤਾਂ ਕੋਈ ਨਹੀਂ ਕਰਦਾ ਪਰ ਬੋਲਣ ਮੌਕੇ ਸਾਰੇ ਖੜ ਜਾਣਗੇ ਤੇ ਹੁਣ ਹੁਣ ਕੀ ਲੱਗਦਾ ਜੇ ਹੁਣ ਰਿਸ਼ਤੇਦਾਰ ਕਹਿਣਗੇ ਫਿਰ ਹੁਣ ਦੇਖੋ ਜੀ ਮੈਂ ਕਿਸੇ ਮਾਰੀ ਆਪਦੇ ਬੱਚਿਆਂ ਦੀ এডਿਕੇਸ਼ਨ ਨਹੀਂ ਖਰਾਬ ਕਰ ਸਕਦੀ ਬੋਲੀ ਜਾਣ ਦੋ ਮੈਨੂੰ ਕੋਈ ਪਰਵਾਹ ਨਹੀਂ ਦੀ ਹੁਣ ਜੇ ਕਹਿਣਗੇ ਵੀ ਤਾਂ ਜੇ ਬਈ ਤੁਸੀਂ ਮੇਰੀ ਹੈਲਪ ਕਰਦੇ ਤਾਂ ਮੈਨੂੰ ਕੀ ਲੋੜ ਸੀ ਮੀਡੀਆ ਦੇ ਸਾਹਮਣੇ ਆਉਣ ਦੀ ਮੈਨੂੰ ਲੋਕਾਂ ਤੋਂ ਮੰਗਣ ਦੀ ਕੀ ਲੋੜ ਸੀ ਬਿਲਕੁਲ ਜੀ ਉਹ ਲੋਕਾਂ ਨੂੰ ਹੈਲਪ ਜੇ ਮੇਰੀ ਮਦਦ ਕਰਦੇ ਖੜਾ ਤਾਂ ਮੇਰੇ ਨਾਲ ਉਸ ਟਾਈਮ ਤੇ ਨਹੀਂ ਜਿਸ ਟਾਈਮ ਤੇ ਮੈਂ ਆਪਣੇ ਹਸਬੰਦ ਨੂੰ ਕੱਲੀ ਲੈ ਕੇ ਤੁਰੇ ਫਿਰਦੀ ਸੀ ਮੇਰਾ ਬੇਟਾ ਸੀ ਨਾਲ ਕਿਵੇਂ ਭੈਣ ਕੀ ਹੋਇਆ ਉਹ ਗੱਲਬਾਤ ਵੀ ਜਰੂਰ ਜਾਨਣਾ ਚਾਹੁੰਗਾ ਮੈਂ ਉਹ ਵੀ ਜੀ ਉਹਨਾਂ ਨੂੰ ਡਾਇਬੀਟਿਸ ਇੰਨੀ ਕੁ ਜ਼ਿਆਦਾ ਹੋ ਗਈ ਸੀ ਗੁਰਦਾਂ ਦੀ ਪ੍ਰੋਬਲਮ ਵੀ ਉਹਨਾਂ ਦੇ ਕੁਝ ਲੰਘਦਾ ਵੀ ਨਹੀਂ ਸੀ ਤਿੰਨ ਦਿਨਾਂ ਚ ਉਹਨਾਂ ਦੀ ਮੌਤ ਹੋਈ ਉਸ ਟਾਈਮ ਤੇ ਵੀ ਮੈਂ ਬਹੁਤ ਹੈਲਪ ਮੰਗੀ ਪਰ ਮੇਰੇ ਨਾਲ ਕੋਈ ਨਹੀਂ ਖੜਾ ਕੋ ਕੱਲੇ ਹੀ ਇਲਾਜ ਕਰਾਉਣਾ ਪਿਆ ਕੱਲੇ ਜੀ ਕੱਲੇ ਮੇਰਾ ਬੇਟਾ ਸੀ ਮੇਰੇ ਨਾਲ ਵੱਡਾ ਭੈਣ ਆ ਕਿੰਨੇ ਬੱਚੇ ਹੈ ਜਿਵੇਂ ਤੁਹਾਡੇ ਤਿੰਨ ਬੱਚੇ ਤੁਸੀਂ ਦੱਸਿਆ ਪਹਿਲਾਂ ਹਾਂਜੀ ਦੋ ਬੇਟੇ ਆ ਮੇਰੇ ਇੱਕ ਬੇਟੀ ਇੱਕ ਬੇਟੀ ਆ ਤੇ ਬੇਟੀ ਕੀ ਕਰ ਰਹੀ ਹੈ ਤੇ ਬੇਟੇ ਕੀ ਕਰ ਰਹੇ ਆ ਹੁਣ ਬੇਟੇ ਮੇਰੇ ਕਾਲਜ ਦੇ ਵਿੱਚ ਆ ਫਸਟ ਇਅਰ ਚਾ ਛੋਟਾ ਬੇਟਾ ਵੱਡਾ ਬੇਟਾ ਸੈਕੰਡ ਇਅਰ ਚਾ ਬੇਟੀ ਮੇਰੀ ਕਮਰਸ ਕਰਦੀ ਹੈ ਹਮਮ ਤੇ ਫਿਰ ਹੋਣਾ ਜਿਵੇਂ ਘਰ ਦਾ ਖਰਚਾ ਕਿਵੇਂ ਚੱਲਦਾ ਘਰ ਦਾ ਖਰਚਾ ਜੀ ਇੱਕ ਤਾਂ ਵਿਧਵਾ ਪੈਨਸ਼ਨ ਆ ਹਮ ਉਹ ਉਹ ਤਾਂ ਥੋੜੀ ਜੀ ਆਉਂਦੀ ਹੋਊਗੀ ਉਹ ਤਾਂ 15 ਕੁ ਤਾਂ ਹੁੰਦੀ ਆ ਹਮ ਕੁਝ ਮੇਰੇ ਬੇਟੇ ਵਿਚਾਰੇ ਕਾਲਜ ਤੋਂ ਛੁੱਟੀਆਂ ਲਾ ਕੇ ਕਰ ਲੈਂਦੇ ਦਿਹਾੜੀ ਦਾ ਹਣੇ ਐ ਇੰਨੇ ਨਾ ਟਾਈਮ ਪਾਸ ਕਿਵੇਂ ਹੁੰਦਾ ਕਿਉਂਕਿ ਜੇ ਕਣਕ ਦੀ ਗੱਲ ਕਰ ਲਈਏ ਆਟੀ ਦੀ ਗੱਲ ਕਰ ਲਈਏ ਉਹ ਵੀ 30 35 ਰੁਪਏ ਕਿਲੋ ਆ ਬਿਲਕੁਲ ਜੀ ਤੇ ਫਿਰ ਐਨਾ ਮਾਈਨਸ ਕਿਵੇਂ ਕਰਦੇ ਹੋ ਫਿਰ ਇਹ ਦੇਖੋ ਕਈ ਵਾਰੀ ਦਾਰਸਦਾਰ ਫੜ ਲਈਦਾ ਫਿਰ ਹੌਲੀ ਹੌਲੀ ਮੋਢੀ ਜਾਂਦਾ ਹੂੰ ਹੂੰ ਤੇ ਨਹੀਂ ਤਾਂ ਔਖਾ ਤਾਂ ਬਹੁਤ ਹੈਗਾ ਜੀ ਦਸਤਾਰ ਅਲੇ ਵੀ ਬਹੁਤ ਤੰਗ ਕਰਦੇ ਹੋਗੇ ਬਾਰਖਾ ਜਿਹਦਾ ਮੇਰੇ ਹਸਬੰਡ ਦੀ ਮਤਲਬ ਕੋਈ ਡੈਥ ਹੋਈ ਆ ਉਸ ਟਾਈਮ ਤੇ ਮੈਂ ਟ੍ਰੀਟਮੈਂਟ ਵੀ ਕਰਵਾਈ ਕਿਉਂਕਿ ਉਹਨਾਂ ਦੀ ਟ੍ਰੀਟਮੈਂਟ ਤਾਂ ਪਹਿਲਾਂ ਤੋਂ ਚੱਲ ਰਹੀ ਸੀ ਕਿਸੇ ਤੋਂ ਮੈਂ 10000 ਫੜ ਲਿਆ ਕਿਸੇ ਤੋਂ 5000 ਰੁਪਏ ਫੜ ਲਿਆ ਧਾਰਾ ਸਦਾਰਾ ਤੇ ਬਾਅਦ ਚ ਜਦ ਮਕਾਨ ਡਾ ਮੈਂ ਉਹ ਵੀ ਮੋੜਿਆ ਕਿਉਂਕਿ ਮਕਾਨ ਵੀ ਸਾਡਾ ਇੰਨਾ ਕੁ 4-5 ਫੁੱਟ ਨੀਵਾ ਸੀਗਾ ਸਾਰਾ ਭਰ ਜਾਂਦਾ ਸੀ ਪਾਣੀ ਨਾਲ ਜਦ ਬਾਰਿਸ਼ ਆਉਂਦੀ ਸੀ ਸਮਾਨ ਹੀ ਬਹੁਤ ਖਰਾਬ ਹੋ ਗਿਆ ਸੀ ਕਦੇ ਸੋਚਿਆ ਸੀ ਭੈਣ ਇਦਾਂ ਦੇ ਹਾਲਾਤ ਆ ਜਾਣਗੇ ਨਹੀਂ ਜੀ ਕਿਉਂਕਿ ਮੈਂ ਮੇਰੇ ਪਾਪਾ ਦੇ ਘਰੇ ਮੈਂ ਇਕੱਲੀ ਸੀਗੀ ਤੇ ਦੋ ਮੇਰੇ ਬ੍ਰਦਰ ਸੀ ਇੱਕ ਦੀ ਮੌਤ ਹੋ ਗਈ ਸੀਗੀ ਤਾਂ ਦੂਜੇ ਦਾ ਵੀ ਚਾਰੇ ਦਾ ਕੋਈ ਪ੍ਰਾਈਵੇਟ ਕੰਮ ਨਹੀਂ ਸੀਗਾ ਕੋਈ ਜ਼ਿਆਦਾ ਨਹੀਂ ਸੀਗਾ ਹੂੰ ਕਿਉਂਕਿ ਹੁਣ ਮੇਰੇ ਪਾਪਾ ਨੇ ਸੈਕੰਡ ਮੈਰਿਜ ਕਰਵਾਈ ਸੀ ਉਹਨਾਂ ਦੀ ਪੈਨਸ਼ਨ ਵੀ ਆਉਂਦੀ ਆ ਪਰ ਕਨਨ ਦੇ ਨਾਲ ਹਰ ਮਾਂ ਵਾਂਣੀ ਬੰਦੀ ਹੁੰਦੀ ਹੁੰਦੀ ਹੂੰ ਉਹਨਾਂ ਨੇ ਆਪਦੀ ਕੁੜੀ ਲਿਆਂਦੀ ਸੀ ਮੰਗਰੋਂ ਪਹਿਲਾ ਤਲਾਕ ਦੇ ਕੇ ਆਏ ਹੋਏ ਸੀਗੇ ਤਾਂ ਉਹ ਆਪਦੀ ਕੁੜੀ ਕੋਲ ਰਹਿ ਰਿਹਾ ਕੋਲ ਹੈਲਪ ਸਾਨੂੰ ਕੋਈ ਨਹੀਂ ਸੀ ਉਨ ਤੋਂ ਤੁਹਾਡੇ ਫਾਦਰ ਸਾਹਿਬ ਤਾਂ ਮਰਕਲ ਕਲ ਕਰਦੇ ਆ ਉਹ ਨਹੀਂ ਜੀ ਉਹਨਾਂ ਦੀ ਪਹਿਲਾਂ ਡੈਥ ਹੋ ਗਈ ਸੀ اچھا ਉਹਨਾਂ ਦੀ ਡੈਥ ਹੋ ਗਈ ਹਾਂਜੀ ਹੂੰ ਕਿਉਂਕਿ ਜਦੋਂ ਮੇਰੇ ਫਾਦਰ ਸਾਹਿਬ ਮਤਲਬ ਕਿ ਬਿਮਾਰ ਸੀਗੇ ਉਸ ਟਾਈਮ ਤੇ ਮੇਰੇ ਹਸਬੰਦ ਵੀ ਸੀਗੇ ਤਾਂ ਮੈਂ ਲੈਣ ਵੀ ਗਈ ਮੈਂ ਕਿਹਾ ਵੀ ਆਪਣੇ ਮੈਂ ਫਾਦਰ ਸਾਹਿਬ ਨੂੰ ਮਿਲਟਰੀ ਹਸਪੀਟਲ ਦੇ ਵਿੱਚ ਤੁਹਾਨੂੰ ਪਤਾ ਹੀ ਆ ਵੀ ਫੈਸਿਲਟੀਆਂ ਹੁੰਦੀਆਂ ਆ ਤੇ ਮੈਂ ਉਹਨਾਂ ਨੂੰ ਲੈਣ ਵੀ ਗਈ ਮੈਂ ਉੱਥੇ ਐਡਮਿਟ ਕਰਵਾ ਦਮ ਪਰ ਉਹਨਾਂ ਨੇ ਕੀ ਕੀਤਾ ਮੇਰੀ ਮਦਰ ਨੇ ਮੈਨੂੰ ਚੱਕਰ ਨਹੀਂ ਦਿੱਤਾ ਮੇਰੇ ਫਾਦਰ ਸਾਹਿਬ ਨੂੰ ਕਹਿੰਦੀ ਮੈਂ ਆਪੇ ਇਲਾਜ ਕਰਾਉਂਗੀ ਉਹ ਨਾਰਮਲੀ ਜਿਹੜੇ ਆਰਐਮਪੀ ਡਾਕਟਰ ਹੁੰਦੇ ਪਿੰਡਾਂ ਵਾਲੇ ਉਹਨਾਂ ਤੋਂ ਕਰਾਉਂਦੀ ਸੀ ਟ੍ਰੀਟਮੈਂਟ ਪਰ ਉਹਨਾਂ ਨੇ ਨਾ ਮਤਲਬ ਕਿ ਉਧਰ ਨਹੀਂ ਜਾਣ ਦਿੱਤਾ ਸੀਗਾ ਅਸੀਂ ਐਂਬੂਲੈਂਸ ਵੀ ਕਰਵਾ ਲਈ ਸੀ ਵੀ ਉਧਰ ਲੈ ਜਾਣਿਆ ਆਰਮੀ ਹਸਪੀਟਲ ਦੇ ਵਿੱਚ ਕਿੰਨੀਆਂ ਫੈਸਿਲਿਟੀਆਂ ਹੁੰਦੀਆਂ ਹਨ ਪਰ ਉਹ ਚੱਕਰ ਨਹੀਂ ਦਿੰਦੇ ਸੀਗੇ ਉਹ ਤਾਂ ਜਦੋਂ ਮੈਂ ਕਿਤੇ ਜਾਂਦੀ ਸੀਗੀ ਮੇਰੇ ਨਾਲ ਗੱਲ ਵੀ ਨਹੀਂ ਕਰਾਂ ਦਿੰਦੇ ਸੀ ਮੇਰੇ ਫਾਦਰ ਸਾਹਿਬ ਦੀ ਜ਼ਿੰਦਗੀ ਜਾਣ ਦਾ ਭਾਣੇ ਤਜ਼ਰਬਾ ਕਿੱਥੋਂ ਆਇਆ ਕਿਉਂਕਿ ਇੰਨੀਆਂ ਤਤੀਆਂ ਹਵਾ ਵਗੀਆਂ ਤੁਹਾਡੇ ਯਾਰ ਬਈ ਦੇਖੋ ਜੀ ਜਿਹੜੇ ਆਰਮੀ ਫੈਮਲੀ ਹੁੰਦੀਆਂ ਨਾ ਜਿਹੜੇ ਆਰਮੀ ਚ ਦੇਖੋ ਇੱਕ ਫੌਜਦਾਰੀ ਕਹਿੰਦੇ ਨੇ ਨਾ 28 ਸਾਲ ਮੇਰੇ ਫਾਦਰ ਸਾਹਿਬ ਨੇ ਸੇਵਾ ਕੀਤੀ ਹੈਗੀ ਹੂੰ ਤਾਂ ਉਹਨਾਂ ਤੋਂ ਸਿੱਖਿਆ ਮਿਲ ਜਾਂਦੀ ਹੈ ਵੀ ਇਹਨਾਂ ਨਾਲ ਕੰਡੀਸ਼ਨ ਬਹੁਤ ਆ ਸਕਦੀਆਂ ਪਰ ਤੁਸੀਂ ਕਿਸੇ ਹਾਲ ਚ ਵੀ ਹਾਰ ਨਹੀਂ ਮੰਨਣੀ ਜੀਣਾਗਾ ਔਰ ਮੈਂ ਆਪਦੇ ਬੱਚੇ ਉਹਨਾਂ ਉਸ ਗੱਲਾ ਤੇ ਮੈਂ ਚੱਲ ਰਹੀ ਆ ਵੀ ਕੋਈ ਵੀ ਮੁਸੀਬਤ ਆ ਜਾਏ ਪਰ ਮੈਂ ਆਪਦੇ ਬੱਚਿਆਂ ਦੀ ਨਾਮ ਐਜੂਕੇਸ਼ਨ ਖਰਾਬ ਹੋਣ ਨਾ ਤੇ ਨਾ ਮੈਂ ਆਪਦੇ ਬੱਚੇ ਖਰਾਬ ਹੋਣ ਦੇਣ ਜੀ ਲੋਕਾਂ ਨੇ ਤਾਂ ਅੱਜ ਕੱਲ ਕਹਿੰਦੇ ਨੇ ਮੁੰਡਿਆਂ ਦੇ ਲਾਂਬੇ ਹੁੰਦੇ ਆ ਤੇ ਮੇਰੇ ਕਦੇ ਮੁੰਡਿਆਂ ਦੇ ਨਾਲ ਕੁੜੀ ਦੇ ਕਦੇ ਇਦਾਂ ਦਾ ਕੋਈ ਨਾ ਐ ਅੱਡੇ ਦੇ ਖੜਨਾ ਨਾ ਕਿਸੇ ਦੇ ਘਰੇ ਜਾਣ ਇਦਾਂ ਦਾ ਕੋਈ ਮੈਨੂੰ ਪ੍ਰੋਬਲਮ ਨਹੀਂ ਕੀ ਪਰ ਬਹੁਤ ਧੰਨਵਾਦ ਭੈਣ ਸਾਡੇ ਨਾਲ ਜੁੜਨ ਵਾਸਤੇ ਸੱਚੀ ਕਾਲ ਜੀ ਕਿ ਸਾਡੇ ادارے ਕੰਨੀਓ ਤੁਹਾਨੂੰ ਸਲਾਮ ਹੈ ਤੁਹਾਡੇ ਵਰਗੀ ਮਾਂ ਨੂੰ ਤਾਂ ਦੋਸਤੋ ਮੈਂ ਐਨ ਆਰ ਆਈ ਭਰਾਵਾਂ ਨੂੰ ਬੇਨਤੀ ਕਰਦਾ ਵੱਡੇ ਵੱਡੇ ਹੁਣ ਗੁੱਸਾ ਨਾ ਕਰਿਓ ਜੇ ਇਹ ਕੱਲ ਦਾ ਵੱਡੇ ਵੱਡੇ ਟੂਰਨਾਮੈਂਟ ਕਰਾਉਣ ਦੇ ਕੋਈ ਫਾਇਦੇ ਨਹੀਂ ਲੰਗਰ ਲਾਉਣ ਦੇ ਕੋਈ ਫਾਇਦੇ ਨਹੀਂ ਜੇ 1/3 ਸਟੱਡੀ ਤੋਂ ਰਹਿ ਗਈ। ਇੱਕ ਪੁਆਇੰਟ ਰਹਿ ਗਿਆ। ਹਾਂਜੀ ਭੈਣ। ਉਹ ਆਪਾਂ ਕਹਿੰਦੇ ਸੀ ਨਾ ਵੀ ਹੁਣ ਮੰਨ ਕੇ ਚੱਲੋ ਹਨਾ ਮੈਂ ਕਈ ਲੋਕਾਂ ਦੇ ਕਮੈਂਟ ਵੀ ਪੜ੍ਹੇ ਆ ਕਿ ਜੇ ਹੁਣ ਕੁਵਾਰੀਆਂ ਕੁੜੀਆਂ ਦੀ ਮੈਰਿਜ ਹੁੰਦੀ ਆ ਹਨਾ ਤੇ ਆਪਣੇ ਭਰਾ ਕਿੰਨੇ ਹੈਲਪ ਕਰਦੇ ਆਗੇ। ਵੀ ਕਿੰਨੇ ਜਾਣੇ ਮਦਦ ਕਰਦੇ ਵਿਆਹ ਵਾਸਤੇ ਦਾਜ ਵਾਸਤੇ ਹਾਲਾਂਕਿ ਆਪਣਾ ਸਮਾਜ ਵੈਸੇ ਹੀ ਦਾਜ ਦੇ ਖਿਲਾਫ ਹੈ। ਜਿਹੜਾ ਬੰਦਾ ਧੀ ਪੈਨ ਨੂੰ ਵਿਆਹ ਕੇ ਲੈ ਜਾਂਦਾ ਕੀ ਗੱਲ ਉਹਦਾ ਖਰਚਾ ਨਹੀਂ ਚੱਕ ਸਕਦਾ। ਹੂੰ। ਔਰ ਜਦੋਂ ਕੁੜੀ ਕੋਈ ਵਿਧਵਾ ਹੋ ਜਾਂਦੀ ਹੈ ਜਨਾਨੀ ਹੂੰ ਉਹਦੇ ਨਾਲ ਕੋਈ ਕਿਸੇ ਪਾਸੋਂ ਸਪੋਰਟ ਨਹੀਂ ਹੁੰਦੀਗੀ ਉਹਦੇ ਰਿਸ਼ਤੇਦਾਰਾਂ ਕੋਲ ਵੀ ਇੱਕ ਮੁੱਦਾ ਮਿਲ ਜਾਂਦਾ ਮੇਨ ਵੀ ਇਹਦੇ ਘਰੇ ਜਾਵਾਂਗੇ ਜਵਾਨ ਆ ਪਤਾ ਨਹੀਂ ਲੋਕੀ ਕੀ ਕਹਿਣਗੇ ਆਣ ਗਾਣ ਵੀ ਕਹਿਣਦਾ ਲੈ ਵੀ ਅਸੀਂ ਨਹੀਂ ਇਹਦੇ ਘਰੇ ਜਾਣਾ ਤਾਂ ਜਵਾਨ ਆ ਪਤਾ ਨਹੀਂ ਕੀ ਗੱਲ ਲੋਕੀ ਬਣਾਉਣਗੇ ਹਨਾ ਉਹਨੂੰ ਉਹਨੂੰ ਹੈਲਪ ਦੀ ਲੋੜ ਨਹੀਂ ਹੁੰਦੀਗੀ ਉਹਨੇ ਆਪਦੇ ਬੱਚਾ ਮਾਰੀਨੇ ਸਭ ਕੁਝ ਤਿਆਗਦਾ ਉਹਨੇ ਗਾਂ ਨਹੀਂ ਗਈ ਕੋਈ ਲੋਕੀ ਤਾਂ ਗਾਂ ਜਾਵੜਦੇ ਮੈਂ ਗਾਂ ਮੈਰਿਜ ਨਹੀਂ ਕਰਵਾਏਗੀ ਮੈਂ ਤਾਂ ਬੱਚੇ ਪਾਲੀ ਜਾਨੀ ਤੇ ਉਹਦੀ ਕੋਈ ਹੈਲਪ ਨਹੀਂ ਕਰਦਾਗਾ ਇਹਦੇ ਵਾਰੀ ਮੈਂ ਕਈ ਵਾਰੀ ਦੇਖਿਆ ਨਾ ਮੈਂ ਵੀਡੀਓ ਵੀ ਦੇਖਾਂਗਾ ਕਈ ਵਾਰੀ ਕੋਈ ਮਦਦ ਕਰਦਾ ਔਰ ਵਿਧਵਾ ਜਨਾਨੀ ਦੀ ਅੱਜ ਤੱਕ ਕੋਈ ਕਿਸੇ ਨੇ ਮਦਦ ਨਹੀਂ ਕੀਤੀ ਵੀ ਆਦੇ ਬੱਚਾਂ ਦੀ ਐਜੂਕੇਸ਼ਨ ਕਰਵਾ ਲਓ ਉਹਨੂੰ ਵੀ ਲੋੜ ਹੁੰਦੀ ਹੈ ਹੈਲਪ ਦੀ ਜੀ ਤਾਂ ਮੈਂ ਬੇਨਤੀ ਕਰੂੰਗਾ ਸਾਰੇ ਐਨ ਆਰ ਆਈ ਭਰਾਵਾਂ ਨੂੰ ਕਿ ਭਾਈ ਮਦਦ ਜ਼ਰੂਰ ਕਰਿਓ ਜੇ ਕਿਉਂਕਿ ਪੰਜਾਬੀਓ ਕੋਈਤੀ ਪੜਾਈ ਤੋਂ ਵਾਂਝੀ ਨਾ ਰਹਿ ਜਾਏ ਕੋਈ ਬਾਈ ਪੜਾਈ ਤੋਂ ਵਾਂਝਾ ਨਾ ਰਹਿ ਜਾਏ ਤੇ ਤੁਸੀਂ ਘਰ ਦੀਆਂ ਤਸਵੀਰਾਂ ਦੇਖ ਹੀ ਸਕਦੇ ਹੋ ਜਿਹੜੇ ਇਸ ਵਕਤ ਘਰ ਦੀ ਹਾਲਾਤ ਹੈ ਤਾ ਮੈਂ ਵਾਰੀ ਵਾਰੀ ਬੇਨਤੀ ਕਰਦਾ ਐ ਐਨਆਰਆਈ ਭਰਾਵਾਂ ਨੂੰ ਬਾਈ ਜੀ ਟੂਰਨਾਮੈਂਟਾਂ ਤੇ ਆ ਗੁੱਸਾ ਨਾ ਕਰੋ ਜੇ ਹੁਣ ਟੂਰਨਾਮੈਂਟ ਬਹੁਤ ਕਰਵਾਏ ਆਪਾਂ ਆਪਾਂ ਲੰਗਰ ਵੀ ਬਹੁਤ ਲਾਏ ਆ ਪਰ ਇਸ ਵਾਰੀ ਇਸ ਪਰਿਵਾਰ ਦੀ ਮਦਦ ਜ਼ਰੂਰ ਕਰਿਓ ਜੁੜੇ ਰਹੋ ਸਫਰ ਟੈਲੀਵੀਨ ਨਾਲ ਧੰਨਵਾਦ